ਹੂੰ ਹੂੰ
ਉੱਥੇ ਨਾਅਰੇ ਲਾਉਂਦੇ ਰਹੇ, ਸਾਡੀ ਪੈਲੀ ਪੈਰ ਪੈ ਗਿਆ ਦਿੱਲੀ, ਇਹ ਨਹੀਂ ਅਸੀਂ ਵੱਢਾਂਗੇ।
ਹੂੰ
ਪਤਾ ਨਹੀਂ ਕਿੱਥੇ ਉਹ ਗੰਡਾਸਾ ਜਿੱਥੇ ਵੱਢਣਾ ਤਾਂ ਇਹ ਤਾਂ ਆਪਣਾ ਸਿਰ ਮੂੰਹ ਵਢਾਈ ਫਿਰ ਰਹੇ ਸਾਰਾ ਕਾਰਪੋਰੇਟਾਂ ਤੇ, ਸਾਰੀ ਜ਼ਮੀਨ ਵੇਚਤੀ ਬਾਈ।
ਹੂੰ ਹੂੰ ਸਹੀ ਗੱਲ ਹੈ। ਹੂੰ
ਤੇ ਵੀਡੀਓ ਆ ਰਹੀ ਕਿ ਹਮਾਰੀ ਜ਼ਮੀਨ ਵਿਕੀ ਵੀ ਹਮੇਸ਼ਾ ਜਾਂਦੇ ਆ ਦੇਖੋ।
ਜਦੋਂ ਆਪਾਂ ਇੱਕ ਫਸਲ ਵੇਚ ਲਈ, ਬਾਕੀ ਛੱਤੀ ਫਸਲਾਂ ਆਪਾਂ ਬਾਹਰੋਂ ਲੈ ਕੇ ਆ ਰਹੇ ਹਾਂ, ਤਾਂ ਆਪਾਂ ਤਾਂ ਡਿਪੈਂਡੈਂਟ ਹੋ ਗਏ ਨਾ।
ਹੂੰ
ਆਪਾਂ ਇੱਕ ਪਰਸੈਂਟ ਪੈਦਾ ਕਰ ਰਹੇ ਹਾਂ, ਨੜਿੰਨਵੇਂ ਪਰਸੈਂਟ ਆਪਾਂ ਬਾਜ਼ਾਰ 'ਤੇ ਡਿਪੈਂਡ ਹੋ ਗਏ।
ਕਦੇ ਲੱਗਦਾ ਵੀ ਐਮ ਐਸ ਪੀ ਹੀ ਸਾਰੇ ਮਸਲੇ ਦਾ ਹੱਲ ਹੈ? ਤੁਹਾਨੂੰ ਕੀ ਲੱਗਦਾ?
ਮੈਂ ਕਹਿੰਦੇ ਨਹੀਂ ਐਮ ਐਸ ਪੀ ਚਾਹੀਦਾ, ਐਮ ਆਰ ਪੀ ਲੈਣਾ ਮੈਂ ਤਾਂ। ਸਾਡੇ ਪਿੰਡ ਸੌ ਸੌ ਕਿੱਲੇ ਵਾਲੇ ਵੀ ਹੈਗੇ ਆ, ਤੇ ਕੱਦੂ ਉਹ ਆਪਣੇ ਜਿਹੜੇ ਵੇਚਣ ਆਉਂਦੇ ਰੇਹੜੀਆਂ ਵਾਲੇ, ਉਹਨਾਂ ਤੋਂ ਲੈਂਦੇ ਆ।
ਚੀਜ਼ਾਂ ਬਾਰੇ ਦੱਸ। ਅੱਛਾ, ਜਿਹੜੀ ਆਪਣੀ ਖਪਲੀ ਕਹਿ ਰਹੇ ਆ ਤੁਸੀਂ ਸੋਨਾਮਤੀ ਹੈ ਜਿਹੜੇ ਪੰਜਾਬ, ਉਹ ਦੂਈ ਆਮ ਕਣਕ ਜਿਹੜੀ ਹਾਈਬ੍ਰਿਡ, ਉਹਦਾ ਕੀ ਫਰਕ ਹੈ ਇਹਨਾਂ ਕਿਆ ਕਿਆ ਪਤਾ?
ਹਾਂਜੀ। ਹੂੰ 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 ਬਹੁਤ ਫਰਕ ਹੈ, ਨਿਊਟ੍ਰੀਸ਼ਨ ਵੈਲਿਊ ਦਾ ਫਰਕ ਹੈ। ਆਹ ਸਿੰਧਾ ਨਮਕ ਹੁੰਦਾ ਜਿਹੜਾ ਪਿਓਰ ਸਿੰਧਾ, ਇਹਦੇ ਨਾਮ ਹੀ ਸਿੰਧ ਪ੍ਰੋਵਿੰਸ ਤੋਂ ਪਾਕਿਸਤਾਨ ਤੋਂ ਆਉਂਦਾ ਹਨਾ, ਉਹਦਾ ਨਾਮ ਉਹਦੇ ਪ੍ਰੋਵਿੰਸ ਤੋਂ ਪਿਆ।
ਹੂੰ ਹਾਂ, ਪਾਕਿਸਤਾਨ ਤੋਂ
ਪਰ ਜਨਰਲੀ ਆਪਣੇ ਇਹਨੂੰ ਸਿੰਧਾ ਕਹਿ ਕੇ ਵੇਚਿਆ ਜਾਂਦਾ। ਕਈ ਵਾਰੀ ਦੁਪਹਿਰੇ ਕੋਈ ਆਰਡਰ ਆ ਜਾਂਦਾ ਫੁੱਲਾਂ ਦਾ, ਉਹ ਫੁੱਲ ਤੋੜਨ ਜਾਂਦੇ ਆ ਜਾਂ ਗੋਡੀ ਕਰਦੇ ਆ, ਆਸ-ਪਾਸ ਬੰਦਾ ਹੀ ਨਹੀਂ ਦਿਖਦਾ ਕੋਈ ਖੇਤਾਂ 'ਚ ਕੰਮ ਕਰਦਾ। ਸਗੋਂ ਸਾਨੂੰ ਗਾਲਾਂ ਕੱਢਦੇ ਲੋਕ, ਕਹਿੰਦੇ ਵੱਡੇ ਕਿਸਾਨ ਆ ਗਏ।
ਕਹਿੰਦਾ ਹੋਰ ਫਿਰ
ਤੇਲ ਆਪਾਂ ਇੱਥੇ ਜਿਹੜਾ ਦੋ ਸੌ ਅੱਸੀ ਰੁਪਏ ਲੀਟਰ ਵੇਚ ਰਹੇ ਹਾਂ, ਵੈਸੇ ਜਨਰਲ ਰੇਟ ਆਪਾਂ ਤਿੰਨ ਸੌ ਚਾਲੀ ਤਿੰਨ ਸੌ ਪੰਜਾਹ ਦੇ ਆਸ-ਪਾਸ। ਇਹ ਕੱਚੀ ਘਾਣੀ ਦਾ ਹੁੰਦਾ ਜੀ।
ਦਸ ਦਸ ਲੱਖ ਕੀ ਕਾਰ, ਪੰਜਾਹ ਪੰਜਾਹ ਲੱਖ ਦਾ ਮਕਾਨ ਹੈ, ਨਾ ਤਾਂ ਕਦੇ ਕਿਤਾਬ ਮਹਿੰਗੀ ਹੋਆ ਨਾ ਕਦੇ ਸਮਾਨ ਵਾਲੇ, ਕਿਉਂਕਿ ਫਿਰ ਡਾਕਟਰ ਨੂੰ ਦੇਣਾ ਪੈਂਦਾ ਬਿੱਲ ਪੰਜ ਪੰਜ ਲੱਖ ਦਾ।
ਹੂੰ ਬਿਲਕੁਲ। ਹੂੰ ਉੱਥੇ ਤਾਂ ਬਾਰਗੇਨਿੰਗ ਨਹੀਂ ਕਰਦੇ ਆਪਣੇ ਲੋਕ।
ਨਾ ਉੱਥੇ ਨਹੀਂ ਕਹਿ ਨਹੀਂ ਸਕਦਾ, ਉੱਥੇ ਨਹੀਂ ਕਹਿੰਦਾ ਘੱਟ ਕਰ ਲੈਟਰ ਨੂੰ।
ਹੂੰ ਨਾ ਮਾਲ 'ਚ ਜਾ ਕੇ ਕਰਨ।
ਜੰਗ ਜਿਹੜੀ ਬੰਬ ਬੰਦੂਕਾਂ ਗੋਲੀਆਂ ਗੱਲਾਂ ਹੁੰਦੀ, ਅੱਜ ਕੱਲ੍ਹ ਸੰਸਾਰ ਦੇ ਵਿੱਚ ਇੱਕ ਨਵੀਂ ਤਰ੍ਹਾਂ ਦੀ ਜੰਗ ਚੱਲ ਰਹੀ ਹੈ। ਜੰਗ ਹੈ ਵੀ ਉਹਨਾਂ ਨੇ ਖਾਣੇ ਪਰ ਹਮਲਾ ਸ਼ੁਰੂ ਕਰਤਾ। ਸ਼ੁਰੂ ਕਿਆ ਕਰਤਾ, ਮਤਲਬ ਕਿ ਅੱਧ ਪਚੱਧਾ ਤਾਂ ਖਾ ਚੁੱਕੇ ਹੈ। ਤੇ ਅੱਜ ਪੰਜਾਬ ਦੇ ਵਿੱਚ ਦੇਖੋ ਤਾਂ ਮੈਂ ਪਟਿਆਲੇ ਤੋਂ ਲੈ ਕੇ ਚੰਡੀਗੜ੍ਹ ਤੋਂ ਲੈ ਕੇ ਬਠਿੰਡੇ ਤੱਕ, ਇੱਧਰ ਅੰਮ੍ਰਿਤਸਰ ਤੱਕ, ਸੜਕਾਂ ਦੇ ਉੱਪਰ ਜਿਹੜਾ ਪੀਜ਼ੇ, ਬਰਗਰ, ਸੈਂਡਵਿਚ ਵੈਂਡਵਿਚ ਪਤਾ ਨਹੀਂ ਕਿਆ ਕਿਆ ਵੇਚ ਰਹੇ ਹੋ। ਤੇ ਜਿਹੜੇ ਸੰਸਾਰ ਕੇ ਖੇਤੀ ਮਾਹਿਰ ਹੈ ਜਾਂ ਜਿਹੜੇ ਸੰਸਾਰ ਕੇ ਹੋਰ ਇਹਨਾਂ ਸਾਰੇ ਕਾਰੋਬਾਰਾਂ ਕੇ ਮਾਹਿਰ ਆ, ਦੱਸਾਂ ਵੀ ਜਿਹੋ ਜਿਹਾ ਬੰਦਾ ਖਾ ਰਿਹਾ ਉਸ ਗੱਲ ਉਸਕੀ ਸੋਚ ਬਦਲ ਰਹੀ ਹੈ। ਪੰਜਾਬ ਕੇ ਬੰਦੇ ਜੰਗ ਤਾਂ ਲੜਦੇ ਰਹੇ ਵੀ ਇੰਨੇ ਛੋਲੇ ਖਾਂਦੇ ਤੇ ਦੇਸੀ ਖਾਣਾ ਖਾਂਦੇ ਤੇ ਬਿਨਾਂ ਰੇਹ ਸਪਰੇ ਵਾਲਾ ਹੁੰਦਾ ਤਾ। ਜਿਹੜਾ ਹਰਾ ਇਨਕਲਾਬ ਤਾਂ ਖੇਤੀ ਯੂਨੀਵਰਸਿਟੀ ਫਲਾਣਾ ਢਮਕਾਣਾ ਬਹੁਤ ਕੁਛ ਲਿਆ ਕੇ ਉਰੇ ਰੇਹ ਸਪਰੇ। ਅਸਲ ਨਾਲ ਦੂਜੀ ਸੰਸਾਰ ਜੰਗ ਜਿਹੜੀ ਕਹਾਂ ਵੀ ਸਮੇਂ ਤੇ ਪਹਿਲਾਂ ਖਤਮ ਹੋ ਗਈ ਤੀ, ਉਸ ਤੋਂ ਬਾਅਦ ਜਿਹੜਾ ਬੰਬ ਬਰੂਦ ਬਚੇ ਤੇ ਉਹਨਾਂ ਨੇ ਯੂਰੀਆ ਖਾਦਾਂ ਦੇ ਵਿੱਚ ਪਾ ਕੇ ਖੇਤਾਂ ਦੇ ਵਿੱਚ ਵਰਸਾਏ ਗਏ। ਸੋ ਪੰਜਾਬ ਦੇ ਵਿੱਚ ਹਾਲਾਤ ਇਹ ਆ ਵੀ ਯੂਰੀਏ ਵਾਸਤੇ ਜਾਮ ਲੱਗ ਰਿਹਾ। ਬਾਬੇ ਨਾਨਕ ਦੀ ਧਰਤੀ ਪਰ ਜਿੱਥੇ ਕਿਹਾ ਗਿਆ ਪਵਨ ਗੁਰੂ ਪਾਣੀ ਪਿਤਾ, ਯੂਰੀਏ ਵਾਸਤੇ ਜਾਮ। ਸੋ ਪੰਜਾਬ ਕੀ ਜਿਹੜੀ ਸੱਭਿਅਤਾ ਹੀ ਬਹੁਤ ਬੜੇ ਖਤਰੇ ਦੇ ਵਿੱਚ ਹੈ। ਪਾਣੀ ਵੀ ਜ਼ਹਿਰੀਲਾ ਹੈ ਤੇ ਯੂਰੇਨੀਅਮ ਹੈ ਪਾਣੀ ਦੇ ਵਿੱਚ। ਉਹਨਾਂ ਸਮੇਂ ਦੇ ਵਿੱਚ ਵੀ ਅੱਜ ਵੀ ਬਾਬੇ ਨਾਨਕ ਵਾਲੀ, ਗੁਰੂ ਸਾਹਿਬ ਵਾਲੀ ਜਿਹੜੀ ਆਪਣੇ ਸੋਚ ਹੈ ਉਸ ਪਰ ਖੇਤੀ ਚੱਲ ਰਹੀ ਹੈ, ਕੁਦਰਤੀ ਖੇਤੀ।
ਸੋ ਮੈਂ ਅੱਜ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿੱਚ ਉਹ ਕਿਤਾਬਾਂ ਦਾ ਮੇਲਾ ਲੱਗਿਆ ਵਾ ਅਤੇ ਇੱਕ ਹੋਰ ਖਾਣੇ ਪੀਣੇ ਵਾਲਾ ਮੇਲਾ ਵੀ ਹੈ ਵੀ ਬੰਦੇ ਘਰਾਂ ਦੇ ਚੀਜ਼ਾਂ ਬਣਾ ਕੇ ਲਿਆ ਰਹੇ ਹੈ ਅਤੇ ਉਹ ਲੋਕਾਂ ਨੂੰ ਖਵਾਈਆਂ ਜਾ ਰਹੀਆਂ ਕਿ ਥਮੇ ਘਰ ਕਾ ਖਾਣਾ ਖਾਓ, ਕਿਉਂਕਿ ਜਿਹੜੀ ਅਗਲੀ ਪੀੜ੍ਹੀ ਹੈ, ਨਸਲ ਹੈ, ਉਸਕੇ ਹਾਰਮੋਨ ਬਦਲ ਗਏ। ਮੈਨੂੰ ਬਹੁਤ ਸਾਰੇ ਬੰਦਿਆਂ ਨੇ ਕਿਹਾ ਕਹਾ ਵੀ ਸਿਆਲੇ ਹਮਾਰੇ ਨਿਆਣਿਆਂ ਨੇ ਪੰਜੀਰੀ ਨਹੀਂ ਖਾਈ, ਖੋਆ ਨਹੀਂ ਖਾਇਆ, ਕਹਾ ਮਾਨੇ ਤਾਂ ਬਰਗਰ ਖਾਣਾ, ਮਾਨੇ ਤਾਂ ਪੀਜ਼ਾ ਖਾਣਾ, ਮਾਨੇ ਕੁਲਚਾ ਖਾਣਾ। ਸੋ ਬਾਈ ਗੁਰਭੇਜ ਸਿੰਘ ਹੈ ਮੇਰੀ ਗੈਲ, ਸਰਾਂ ਪਿੰਡ ਹੈ ਇਹਨਾਂ ਦਾ, ਸਰਾਂ ਔਰ ਸਰਾਂ ਔਰਗੈਨਿਕ ਫਾਰਮ ਮਾਲਵੇ ਕੇ ਵਿੱਚ ਤੇ। ਸੋ ਨਹੀਂ ਉਰੇ ਬਹੁਤ ਸਾਰਾ ਸਮਾਨ ਲੈ ਕੇ ਆਏ ਆਪਾਂ, ਇਹਨਾਂ ਤੇ ਬਾਤਾਂ ਕਰੇ ਸੁਣੇਗੇ ਕਰਾਂਗੇ ਤੇ ਇਹਨਾਂ ਤੇ ਉਹ ਵੀ ਜਾਣੇਗੇ ਵੀ ਇਹਨੇ ਕਿਉਂ ਕਰ ਰਹੇ ਖੇਤੀ ਯਾਰ, ਇਹ ਸਾਰਾ ਜਿਹੜਾ ਖੇਲ ਹੈ ਖਾਣੇ ਪੀਣੇ ਵਾਲੀ ਚੀਜ਼ਾਂ ਪਰ ਕਬਜ਼ੇ ਦਾ, ਉਸਕੇ ਬਾਰੇ ਮੇਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਛਾ ਬਾਈ ਜੀ, ਜਿਸ ਤਰ੍ਹਾਂ ਮੈਂ ਬਾਤ ਕਰ ਰਿਹਾ ਥਾ, ਪਹਿਲਾਂ ਆਪਾਂ ਉਸ ਪਰ ਵੀ ਬਾਤ ਕਰਨਾ ਥੋੜ੍ਹੀ ਜਿਹੀ।
ਹਾਂਜੀ
ਤਾਂ ਮੈਂ ਕੁਦਰਤੀ ਖੇਤੀ ਕਰ ਰਹੇ ਹਾਂ ਬਿਨਾਂ ਰੇਹ ਸਪਰੇ ਵਾਲੀ।
ਹਾਂਜੀ।
ਅੱਜ ਕੱਲ੍ਹ ਮੈਂ ਕਈ ਵਾਰ ਇਹ ਸਵਾਲ ਕਰਿਆ ਵੀ ਯਾਰ ਕਿਸਾਨ ਜਥੇਬੰਦੀਆਂ ਬਹੁਤ ਵਧੀਆ ਜੋ ਵੀ ਹੈ ਸੰਘਰਸ਼ ਹੋ ਰਹੇ ਹੈ, ਯਾਰ ਹਮੇਂ ਜਿਹੜੀ ਖੇਤੀ ਕਰ ਰਹੇ ਹਾਂ ਤਾਂ ਸਾਰੀ ਮਾਰੀ ਮਤਲਬ ਕਾਰਪੋਰੇਟ ਖੇਤੀ ਹੈ।
ਹੂੰ ਬਿਲਕੁਲ।
ਪਿੱਛੇ ਜੇ ਨਾ ਉਹ ਬਾਈ ਇੱਕ ਨਾਭੇ ਦੇ ਖੇਤੀ ਕਰਦਾ, ਉਸਕਾ ਨਾਂ ਭੁੱਲ ਗਿਆ ਮੈਂ, ਬਹੁਤ ਉਹਦੇ ਜਾਣੇ ਉਸ ਖਾ ਵੀ ਵੇਚਾਂ। ਉਹ ਕਹਿੰਦਾ ਵੀ ਇੱਕ ਵਾਰ ਕਿਸਾਨ ਬੈਠੇ ਤੇ ਨਾਭੇ ਰਿਲਾਇੰਸ ਵਾਲਿਆਂ ਕੇ ਮੂਹਰੇ, ਕਹਾ ਮੈਂ ਸਵਾਲ ਕਰਿਆ ਵੀ ਤੁਮ ਮੇਰਾ ਕਿਆ ਕਰ ਰਹੇ?
ਹਾਂਜੀ।
ਉਹ ਕਹਾ ਵੀ ਮੇਰਾ ਧਰਨਾ ਲਾਇਆ ਵੀ ਇਹ ਸਮਾਨ ਵੇਚ ਰਹੇ ਜਿਹੜਾ ਉਹ ਜੋ ਵੀ ਹੈ ਪਤਾ ਹੀ ਵੀ ਕਿਆ ਵੇਚ ਰਹੇ ਹੈ, ਆੜਤ ਬਾੜ ਜੋ ਵੀ ਹੈ।
ਹੂੰ ਹੂੰ ਹੂੰ
ਕਹਾ ਮੈਂ ਕਿਹਾ ਵੀ ਥਮੇ ਮੈਨੂੰ ਦੱਸੋ ਵੀ ਖਰੀਦਦਾ ਕੌਣ ਹੈ? ਕਹਿੰਦਾ ਆਪਾਂ ਹੀ ਖਰੀਦਦੇ ਹਾਂ। ਕਹਿੰਦਾ ਵੀ ਥਮੇ ਨਾ ਖਰੀਦੋ, ਥਮੇ ਆਪਣੇ ਖੇਤ ਮਾ ਪੈਦਾ ਕਰੋ।
ਹੂੰ ਬਿਲਕੁਲ।
ਜੇ ਆਪਾਂ ਯੂਰੀਏ ਲਈ ਜਾਮ ਲਾ ਰਹੇ ਫਿਰ ਤਾਂ ਆਪਾਂ ਉਹਨੂੰ ਕੀ ਕਹਿ ਲਏ ਹੈ।
ਹੂੰ
ਥਮੇ ਪਹਿਲਾਂ ਆਪਣੇ ਵਿਚਾਰ ਦੱਸੋ।
ਅ, ਦੇਖੋ ਬਾਈ ਜੀ, ਔਰਗੈਨਿਕ ਖੇਤੀ ਦਾ ਜਿਹੜੀ ਅ, ਜਿਵੇਂ ਤੁਸੀਂ ਗੁਰੂ ਨਾਨਕ ਦੇਵ ਜੀ ਦੀ ਖੇਤੀ ਕਹੀ ਹੈ ਨਾ, ਸਾਰਿਆਂ ਨਾਲੋਂ ਪਹਿਲਾਂ ਪ੍ਰਿੰਸੀਪਲ ਤਾਂ ਅਸੀਂ ਲੈ ਕੇ ਚੱਲਦੇ ਹਾਂ ਕਿ ਔਰਗੈਨਿਕ ਨਾਲੋਂ ਵੀ ਪਹਿਲਾਂ ਆਉਂਦਾ ਜਿਹੜਾ ਕਿ ਤੁਸੀਂ ਜਿਹੜੀਆਂ ਤੁਹਾਡੀ ਆਪਦੀ ਘਰ ਦੀਆਂ ਲੋੜਾਂ ਹੈ, ਮੈਕਸੀਮਮ ਵੱਧ ਤੋਂ ਵੱਧ ਤੁਸੀਂ ਕੋਸ਼ਿਸ਼ ਕਰੋ ਕਿ ਉਹ ਤੁਹਾਡੇ ਵਾਹਣ ਦੇ ਵਿੱਚੋਂ ਪੂਰੀਆਂ ਹੋਣ।
ਹੂੰ ਹੂੰ
ਜਦੋਂ ਆਪਾਂ ਇੱਕ ਫਸਲ ਬੀਜ ਲਈ, ਬਾਕੀ ਛੱਤੀ ਫਸਲਾਂ ਆਪਾਂ ਬਾਹਰੋਂ ਲੈ ਕੇ ਆ ਰਹੇ ਹਾਂ, ਤਾਂ ਆਪਾਂ ਤਾਂ ਡਿਪੈਂਡੈਂਟ ਹੋ ਗਏ ਨਾ।
ਹੂੰ ਬਿਲਕੁਲ।
ਆਪਾਂ ਇੱਕ ਪਰਸੈਂਟ ਪੈਦਾ ਕਰ ਰਹੇ ਹਾਂ, ਨੜਿੰਨਵੇਂ ਪਰਸੈਂਟ ਆਪਾਂ ਬਾਜ਼ਾਰ 'ਤੇ ਡਿਪੈਂਡ ਹੋ ਗਏ।
ਹੂੰ ਹੂੰ
ਤਾਂ ਮਤਲਬ ਉਹਨਾਂ ਦੇ ਉਹਨਾਂ ਦੇ ਹੱਥ 'ਚ ਆ ਆਪਾਂ, ਆਪਣੀ ਨਬਜ਼ ਉਹਨਾਂ ਦੇ ਹੱਥ 'ਚ ਹੈ। ਤਾਂ ਪਹਿਲਾਂ ਐਵੇਂ ਹੁੰਦਾ ਸੀਗਾ, ਹਰ ਤਰ੍ਹਾਂ ਦੀ ਖੇਤੀ ਕਰਦੇ ਸੀ ਲੋਕ, ਛੋਲੇ ਵੀ ਬੀਜਦੇ ਸੀ ਉਹ, ਉਹ ਸਰ੍ਹੋਂ ਵੀ ਬੀਜਦੇ ਸੀਗੇ, ਉਹ ਸੌਂਫ ਵੀ ਬੀਜਦੇ ਸੀ, ਉਹ ਕਣਕ ਝੋਨਾ ਵੀ, ਹਰ ਹਰ ਤਰ੍ਹਾਂ ਦਾ ਨਰਮਾ, ਹਰ ਤਰ੍ਹਾਂ ਹਰ ਤਰ੍ਹਾਂ ਦੀ ਚੀਜ਼ ਉਹ ਪੈਦਾ ਕਰਦੇ ਸੀਗੇ।
ਹੂੰ
ਪ੍ਰੋਸੈਸ ਵੀ ਕਿਸੇ ਨਾ ਕਿਸੇ ਟ੍ਰੈਡੀਸ਼ਨਲ ਵੇ ਨਾਲ ਕਰਦੇ ਸੀ। ਖੱਡੀਆਂ ਹੁੰਦੀਆਂ ਸੀਗੀਆਂ ਪੁਰਾਣੀਆਂ, ਹੈ ਨਾ, ਆਪਾਂ ਆਪਦਾ ਜਿਹੜਾ ਨਰਮਾ ਕਪਾਹ ਉਹਨੂੰ ਪ੍ਰੋਸੈਸ ਕਰਦੇ ਸੀਗੇ।
ਹੂੰ ਬਣਾ
ਅਤੇ ਹੁਣ ਤਾਂ ਆਪਾਂ ਟੋਟਲੀ ਡਿਪੈਂਡ ਹੋ ਗਏ ਕੱਪੜੇ ਨੂੰ ਲੈ ਕੇ ਵੀ, ਆਪਾਂ ਤਾਂ ਕੱਪੜੇ ਨੂੰ ਲੈ ਕੇ ਤਾਂ ਟੋਟਲੀ ਡਿਪੈਂਡ ਹੋ ਗਏ ਆਪਾਂ। ਤਾਂ ਇਹ ਬਹੁਤ ਖਤਰਨਾਕ ਹੀ ਹੈ ਸਿਸਟਮ।
ਤੁਹਾਨੂੰ ਲੱਗਦਾ ਨਹੀਂ ਵੀ ਆਪਾਂ ਅਸਲ ਮਾ ਤਾਂ ਕਹਿ ਰਹੇ ਹਾਂ ਵੀ ਕਾਰਪੋਰੇਟ ਨੂੰ ਬੰਦ ਕਰੋ ਫਲਾਣਾ ਨਹੀਂ, ਪਰ ਆਪਾਂ ਤਾਂ ਉਹਨਾਂ ਕੇ ਗੈਲ ਖੜੇ, ਸਾਰਾ ਸਮਾਨ ਉਹਨਾਂ ਦਾ ਹੈ।
ਬੰਦ ਕਰੋ, ਬਿਲਕੁਲ। ਡਿਪੈਂਡ ਹੋਈ ਜਾਂਦੇ, ਬਿਲਕੁਲ
ਫਿਰ ਆਪਣੀ ਜੰਗ ਤਾਂ ਆਪਾਂ ਪਹਿਲਾਂ ਉਹਨਾਂ ਨੂੰ ਹਾਰੇ ਵੀ ਸਮਝੋ ਨਾ।
ਬਿਲਕੁਲ ਬਿਲਕੁਲ।
ਅੱਛਾ, ਤੁਹਾਨੂੰ ਜਿਹੜਾ ਇੱਕ ਰੌਲਾ ਪੈਂਦਾ ਕਿਉਂਕਿ ਖੇਤੀ ਦੇ ਵਿੱਚ ਰੌਲਾ ਬਹੁਤ ਹੈ ਆਪਣਾ ਐਮ ਐਸ ਪੀ, ਕਦੇ ਲੱਗਦਾ ਵੀ ਐਮ ਐਸ ਪੀ ਹੀ ਸਾਰੇ ਮਸਲੇ ਦਾ ਹੱਲ ਹੈ?
ਹਾਂਜੀ,
ਤੁਹਾਨੂੰ ਕਿਆ ਲੱਗਦਾ?
ਮੈਂ ਕਹਿੰਦੇ ਨਹੀਂ ਐਮ ਐਸ ਪੀ ਚਾਹੀਦਾ, ਐਮ ਆਰ ਪੀ ਲੈਣਾ ਮੈਂ ਤਾਂ।
ਦੋਵਾਂ ਫਰਕ ਦੱਸੋ।
ਦੋਨਾਂ 'ਚ ਫਰਕ ਇਹ ਹੈ, ਐਮ ਐਸ ਪੀ ਦਾ ਮਿਨੀਮਮ ਸਪੋਰਟ ਪ੍ਰਾਈਸ ਹੈ ਕਿ ਜੋ ਸਰਕਾਰ ਨੇ ਡਿਸਾਈਡ ਕਰਤਾ ਉਹ ਲੈਣਾ, ਹੈ ਨਾ।
ਉਹ ਨਾ ਨਾ
ਐਮ ਆਰ ਪੀ ਮੈਂ ਡਿਸਾਈਡ ਕਰਨਾ।
ਵੀ ਮੈਂ ਮੈਂ ਵੇਚਾਂਗਾ ਆਪਣੇ ਮਰਜ਼ੀ ਕੇ ਸਮਝੇ।
ਬਿਲਕੁਲ ਬਿਲਕੁਲ, ਮੈਂ ਐਮ ਆਰ ਪੀ ਡਿਸਾਈਡ ਮੈਂ ਕਰਨਾ। ਉਹ ਮੈਂ ਸਰ੍ਹੋਂ ਦਾ ਤੇਲ ਤਿੰਨ ਸੌ ਚਾਲੀ ਰੁਪਏ ਲੀਟਰ ਵੇਚਦਾ,
ਆਮ ਤਾਂ ਸੌ ਡੇਢ ਸੌ ਦੋ ਸੌ।
ਮੇਰਾ ਐਮ ਆਰ ਪੀ ਆ ਉਹ, ਬਿਲਕੁਲ ਕੁਆਲਿਟੀ ਹੈ, ਜੇ ਮੈਂ ਆਪਣੀ ਚੀਜ਼ ਪੈਦਾ ਕਰ ਰਿਹਾ, ਕੁਆਲਿਟੀ ਮੈਨੂੰ ਪਤਾ ਹੈ, ਮੇਰਾ ਰੇਟ ਵੀ ਵੱਧ ਹੋਊਗਾ ਹੀ ਓਬਵੀਅਸਲੀ।
ਹੂੰ ਹੂੰ
ਤਾਂ ਮੇਰਾ ਐਮ ਆਰ ਪੀ ਹੈ, ਮੈਨੂੰ ਐਮ ਐਸ ਪੀ ਦੀ ਜ਼ਰੂਰਤ ਹੀ ਨਹੀਂ ਹੈਗੀ। ਮੈਂ ਕਣਕ ਹੈ ਜਿਹੜੀ ਉਹ ਮੈਂ ਖਪਲੀ ਕਣਕ ਪੈਦਾ ਕਰਦਾ ਹਾਂ।
ਹੂੰ
ਮੈਂ ਇਹ ਬੇਸਿਕਲੀ ਤਾਂ ਇਹ ਮਹਾਰਾਸ਼ਟਰ ਦੀ ਵੈਰਾਈਟੀ ਹੈ ਬਾਈ ਜੀ ਖਪਲੀ, ਪਰ ਇਹ ਪੰਜਾਬ 'ਚ ਵੀ ਹੁੰਦੀ ਹੈ।
ਖਪਲੀ ਕਿਹੜਾ ਬੀਜ ਹੈ ਪੰਜਾਬ ਦਾ ਬਾਈ?
ਝਾੜ ਬਹੁਤ ਘੱਟ ਹੁੰਦਾ ਹੈ, ਨਿਊਟ੍ਰੀਸ਼ਨ ਵੈਲਿਊ ਬਹੁਤ ਜ਼ਿਆਦਾ ਹੁੰਦੀ ਹੈ। ਮਤਲਬ ਇਹਦੇ 'ਚ ਜਿਹੜਾ ਫਾਈਬਰ ਬਹੁਤ ਹੁੰਦਾ, ਪ੍ਰੋਟੀਨ ਬਹੁਤ ਹੁੰਦਾ, ਗਲੂਟਨ ਘੱਟ ਹੁੰਦਾ।
ਆ ਜਾਓ ਉਰੇ ਨੂੰ, ਆਪਾਂ ਖਪਲੀ ਕੇ ਬਿਸਕੁਟ ਵੀ ਦੇਖਾਂ।
ਹਾਂਜੀ ਹਾਂਜੀ।
ਅੱਛਾ, ਤੈਨੇ ਜਿਹੜਾ ਹੈਗਾ ਇਹ ਮਤਲਬ ਕਿ ਕਾਤੇ ਸ਼ੁਰੂ ਕਰਿਆ ਜਿਹੜੀ ਖੇਤੀ, ਇਹ ਇਸ ਤਰ੍ਹਾਂ ਦੀ ਖੇਤੀ?
ਇਹ ਬਾਈ ਜੀ ਜਿਹੜੀ ਅਸੀਂ ਖੇਤੀ ਕਰ ਰਹੇ ਹਾਂ, ਉਹ ਤਾਂ ਅਸੀਂ ਤਕਰੀਬਨ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਕਰ ਰਹੇ ਹਾਂ ਔਰਗੈਨਿਕ ਖੇਤੀ। ਜਿਵੇਂ ਉਹਦੇ 'ਚ ਸਾਰਿਆਂ ਤੋਂ ਪਹਿਲਾਂ ਅਸੀਂ ਕਣਕ ਦੀ ਸਟਾਰਟ ਕੀਤੀ ਸੀ, ਕਣਕ ਆਪਣੇ ਜੋਗੀ ਕਰਦੇ ਸੀ, ਬਾਅਦ 'ਚ ਹੌਲੀ ਹੌਲੀ ਹੋਰ ਵਧਾਇਆ ਉਹਨੂੰ। ਫਿਰ ਉਹ ਤੋਂ ਬਾਅਦ ਗੰਨੇ ਦੀ ਖੇਤੀ ਸਟਾਰਟ ਕੀਤੀ ਹੈ। ਗੰਨੇ
ਪਹਿਲਾਂ ਜਿਹੜੇ ਥਾਰੇ ਬਜ਼ੁਰਗ ਤੇ ਉਹ ਦੂਈ ਖੇਤੀ ਕਰਦੇ ਸੀ?
ਹਾਂ, ਪਹਿਲਾਂ ਮਤਲਬ ਕਹਿ ਲਓ ਦੋ ਹਜ਼ਾਰ ਤੇਰਾਂ ਚੌਦਾਂ ਤੱਕ ਰੇਹ ਸਪਰੇਅ ਵਾਲੀ ਕਰ ਹੀ ਕਰਦੇ ਸੀ।
ਮੈਂ ਇਸ ਫਿਰ ਥਾਨੇ ਬਦਲੀ।
ਹਾਂ, ਫਿਰ ਬਦਲੀ ਅਸੀਂ।
ਅੱਛਾ, ਗੰਨਾ ਉਸ ਤੋਂ ਬਾਅਦ।
ਗੰਨੇ ਤੋਂ ਬਾਅਦ ਫਿਰ ਅਸੀਂ ਸਰ੍ਹੋਂ ਆਪਣੀ ਸਟਾਰਟ ਕੀਤੀ ਹੈ। ਕਣਕਾਂ ਅਲੱਗ-ਅਲੱਗ ਤਰ੍ਹਾਂ ਦੀਆਂ, ਜਿਵੇਂ ਖਪਲੀ, ਸੋਨਾ ਮੋਤੀ, ਇਸ ਵਾਰੀ ਬਾਂਸੀ ਲਾਈ ਹੋਈ ਹੈ ਅਸੀਂ। ਜਿਹੜੀ ਸਰ੍ਹੋਂ ਦੇਸੀ ਅਸੀਂ ਬੀਜਦੇ ਹਾਂ ਆਪਦੀ, ਠੀਕ ਹੈ। ਇਹ ਤੋਂ ਬੜਾ ਗੇਂਦਾ ਗੁਲਾਬ ਦਾ ਵੀ ਕੰਮ ਹੈ, ਬਾਗ ਹੈ ਮੇਰੇ ਕੋਲ, ਹਰ ਤਰ੍ਹਾਂ ਦਾ ਫਰੂਟ ਲਾਇਆ ਹੋਇਆ ਉਹਦੇ 'ਚ।
ਮੈਨੂੰ ਨਾ ਬਾਗ ਤੇ ਯਾਦ ਆ ਜਾ, ਜਦੋਂ ਪਿੱਛੇ ਐਮ ਪੀ ਦੀਆਂ ਵੋਟਾਂ ਦੀ ਸ਼ਾਇਦ ਪੰਜਾਬ 'ਚ ਪੂਰੇ ਦਰਖਤਾਂ ਨੂੰ ਅੱਗ ਲਾਈ ਗਈ, ਉਸ ਧਰਤੀ ਪਰ ਜਿੱਥੇ ਗੁਰੂ ਸਾਹਿਬ ਨੇ ਐਡਾ ਫਲਸਫਾ ਕੁਦਰਤ ਨੂੰ ਗਾਇਆ ਨਹੀਂ, ਆਰਤੀ ਵੀ ਕੁਦਰਤੀ ਹੈ।
ਹਾਂ ਹਾਂਜੀ ਹਾਂਜੀ। ਹੂੰ ਬਿਲਕੁਲ। ਹੂੰ
ਤੇ ਮਹਾਰਾਜ ਤਾਂ ਹਮੇਸ਼ਾ ਰੁੱਖਾਂ ਨੂੰ ਵੀ ਕਦੇ ਪਤਾ ਨਹੀਂ ਕਿੰਨੇ ਸੌ ਰੁੱਖਾਂ ਦਾ ਜ਼ਿਕਰ ਹੈ ਬਾਣੀ ਦੇ ਵਿੱਚ, ਤੇ ਰੁੱਖਾਂ ਨੂੰ ਅੱਗ ਲਾ ਰਹੇ, ਇਹ ਮਰਨ ਜਾਣਾ ਮਾਰਾ।
ਹੂੰ ਹੂੰ। ਰੁੱਖਾਂ ਨੂੰ ਤਾਂ ਤੁਸੀਂ ਇੰਨੀ ਕਿੱਡੀ ਤਰਾਸਦੀ ਹੈ ਕਿ ਰੁੱਖਾਂ ਨੂੰ ਤਾਂ ਕਹਿੰਦਾ ਯਾਰ ਪੱਟੋ ਪਰੇ, ਇਹਦਾ ਤਾਂ ਝਾੜ ਘਟਾਉਂਦਾ, ਇਹ ਤਾਂ ਫਸਲ ਖਰਾਬ ਕਰਦਾ। ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਕਿ ਉਹਦਾ ਉਹਦਾ ਫਾਇਦਾ ਕਿੰਨਾ ਹੈ।
ਮੈਂ ਕੋਈ ਵੀ ਕਿਸਾਨ, ਮੈਂ ਨਹੀਂ ਕਹਿੰਦਾ ਕਿਸਾਨ ਜਥੇਬੰਦੀਆਂ ਵੀ ਸਾਰਾ ਕੁਛ ਗਲਤ ਹੈ, ਪਰ ਕਦੇ ਨਹੀਂ ਕਹਿੰਦੇ ਸੁਣਿਆ ਵੀ ਯਾਰ ਦਰਖਤ ਨੂੰ ਅੱਗ ਲਾਉਣਾ।
ਹੂੰ
ਇੱਕ ਮੈਂ ਤੁਹਾਨੂੰ ਚੰਗਾੜਾ ਸੁਣਾਵਾਂ, ਬੰਦਾ ਚੰਡੀਗੜ੍ਹ ਕਾ, ਉਹਨੇ ਉਧਰ ਜ਼ਮੀਨ ਤੁਹਾਨੂੰ ਪਤਾ ਵਿਕੀ ਜੋ ਵੀ ਕਿਤੇ ਲਈ ਵੀ ਪੰਜ ਛੇ ਕਿੱਲੇ, ਉਹ ਖੇਤ ਮਾ ਪਹਿਲਾਂ ਬੰਦੇ ਰਹਿੰਦੇ ਤੇ ਉਹ ਡੇਰਾ ਛੱਡ ਗਏ, ਤੇ ਉਹ ਡੇਰਾ ਦੋ ਵਿੱਘੇ ਦੇ ਵਿੱਚ ਡੇਰਾ, ਦਰਖਤ ਦਰਖਤ ਖੇਤ ਮਾ ਦਰਖਤ।
ਹੂੰ। ਹਾਂਜੀ। ਹੂੰ ਹੂੰ
ਪਹਿਲਾ ਬੰਦਾ ਦੇਖਿਆ ਜੱਟ ਬੰਦਾ, ਨਹੀਂ ਤਾਂ ਜੱਟ ਤਾਂ ਮੈਨੂੰ ਲੱਗਦਾ ਸੱਪ ਦਿਖ ਜੇ ਦਰਖਤ ਦਿਖ ਜੇ, ਉਹ ਕਹਿੰਦਾ ਸੱਪ ਨੂੰ ਬਾਹਰ ਲਓ, ਕਹਿੰਦਾ ਦਰਖਤ ਨੂੰ ਉਡਾਓ।
ਹੂੰ। ਹਾਂ ਹਾਂ।
ਉਹਦਾ ਬਾਪ ਨੇ ਕਿਤੇ ਦਰਖਤ ਵੱਢ ਤਿਆ, ਉਹ ਗਿਆ ਪਤਾ ਕਿਤੇ।
ਹੂੰ ਹੂੰ
ਹੁਣ ਹੈ ਤਾਂ ਉਹ ਗਲਤ ਕਹਿ ਲਓ ਸਹੀ ਗੱਲ, ਉਹਨੇ ਆਪਣੇ ਬਾਪ ਨੂੰ ਆ ਕੇ ਗਾਲਾਂ ਕੱਢੀਆਂ। ਕਹਿੰਦਾ ਉਹ ਜਿਹੜੀ ਬਾਤ ਉਹਨੇ ਕਹੀ ਉਹ ਇੱਕ ਹੋਰ ਬਹੁਤ ਕਮਾਲ ਤੀ।
ਹੂੰ
ਕਹਿੰਦਾ ਤੈਨੂੰ ਪਤਾ ਦਰਖਤ ਕਹਿੰਦਾ ਦੇਵਤੇ ਆ।
ਹੂੰ
ਮੈਂ ਹੈਰਾਨ ਹੋ ਗਿਆ ਵੀ ਜੱਟ ਕਿਆ ਕਹਿ ਰਿਹਾ, ਕਹਿੰਦਾ ਦਰਖਤ ਦੇਵਤੇ ਆ, ਉਹ ਤੂੰ ਕਹਿੰਦਾ ਇਹਨੂੰ ਮਾਰਤਾ।
ਹੂੰ ਹੂੰ।
ਤੇ ਮੈਂ ਕਿਹਾ ਜੱਟ ਤੋਂ ਉਰੇ ਕਰ ਅੱਗ ਲਾ ਇਹਨੂੰ, ਤੂੰ ਥਾਨੇ ਦਰਖਤ ਵੀ ਲਾਏ ਵੇ,
ਬਹੁਤ ਸਾਰੇ ਲਾਏ ਹੋਏ ਆ ਬਾਉਂਡਰੀ 'ਤੇ ਮੇਰੇ, ਸਾਰੇ ਦਰਖਤ ਲੱਗੇ ਹੋਏ ਆ। ਮੈਂ ਕਿਆ ਚੰਦਨ ਦੇ ਦਰਖਤ ਵੀ ਲਾਏ ਹੋਏ ਆ ਮੈਂ।
ਤੁਹਾਨੂੰ ਘਾਟਾ ਨਹੀਂ ਪਿਆ?
ਨਹੀਂ, ਮੈਨੂੰ ਕਦੇ ਘਾਟਾ ਨਹੀਂ ਪਿਆ ਹੈਗਾ। ਮੈਨੂੰ ਲੱਗਦਾ ਮੈਂ ਕਣਕ ਝੋਨੇ ਨਾਲੋਂ ਤਾਂ ਜ਼ਿਆਦਾ ਹੀ ਕਮਾ ਲਿਆ ਉਹਦੇ 'ਚੋਂ।
ਉਹ ਪਿੱਛੇ ਆਇਆ ਤਾਂ ਇੱਕ ਬੰਦੇ ਨੇ ਕਹਿੰਦਾ ਵੀ ਜਾਮਣਾ ਠੇਕੇ ਪਰ ਦੇ ਕੇ ਕਿੰਨੇ ਪੰਜ ਲੱਖ ਠੇਕਾ ਹੀ ਆ, ਕਹਿੰਦਾ ਜਾਮਣਾ ਲੈਂਦਾ।
ਬਿਲਕੁਲ ਬਿਲਕੁਲ।
ਆਪਣੇ ਬੰਦੇ ਜਾਮਣ ਬਾਜ਼ਾਰ ਲੈਣ ਜਾ ਰਹੇ, ਅੰਬ ਲੈਣ ਜਾ ਰਹੇ, ਅਮਰੂਦ ਲੈਣ ਜਾ ਰਹੇ, ਉਹ ਮਹਾਰਾਜ ਮੂਲੀ ਮੈਂ ਕਈਆਂ ਨੂੰ ਕਿਹਾ, ਕਹਿੰਦਾ ਦਾਰੂ ਪੀਵਾਂ ਮੈਂ ਯਾਰ, ਖੇਤ ਮਾ ਬੈਠ ਕੇ ਪੀ ਲਈ, ਉਹ ਮੇਰੇ ਕਹਿੰਦੇ ਕਿਹੜਾ ਹਟਣਾ।
ਹੂੰ ਹੂੰ। ਹੂੰ ਹੂੰ
ਉੱਥੇ ਸ਼ਲਗਮ ਛਲੂ ਮੂਲੀ, ਕਹਿੰਦਾ ਮੂਲੀ ਵੀ ਉੱਥੇ ਪੈ ਰਹੀ ਹੈ।
ਹੂੰ
ਕਾਰਪੋਰੇਟ ਜਿੰਦਾਬਾਦ ਆ ਬਾਣੀ। ਆਪਣੀ ਚੀਜ਼ਾਂ ਬਾਰੇ ਦੱਸ।
ਸਾਡੇ ਸਾਡੇ ਪਿੰਡ ਸੌ ਸੌ ਕਿੱਲੇ ਵਾਲੇ ਵੀ ਹੈਗੇ ਆ, ਤੇ ਕੱਦੂ ਉਹ ਆਪਣੇ ਜਿਹੜੇ ਵੇਚਣ ਆਉਂਦੇ ਰੇਹੜੀਆਂ ਵਾਲੇ, ਉਹਨਾਂ ਤੋਂ ਲੈਂਦੇ ਆ।
ਇਹ ਮਰ ਜਾਣਾ ਨੇ ਯਾਰ, ਮਤਲਬ ਕਮਾਲ ਹੈ। ਮਾੜਾ ਜਿਹਾ ਦੱਸੋ ਬਿ- ਬਿਸਕੁਟ ਕਾਸ ਗਏ
ਨਹੀਂ, ਇਹ ਇਹ ਖਪਲੀ ਦੇ ਬਿਸਕੁਟ ਜਿਹੜੀ ਆਪਾਂ ਗੱਲ ਕਰ ਰਹੇ ਸੀ, ਇਹ ਆਹ ਵਾਲੀ ਕਣਕ ਹੁੰਦੀ ਹੈ।
ਆ ਮੁੰਡੇ ਪਤਾ ਕਹਿ ਰਹੇ, ਇਹ ਕਹਿ ਰਹੇ ਵੀ ਯਾਰ ਕੁਛ ਖਾਣਾ ਹੈ।
ਹੂੰ ਹੂੰ
ਮੈਂ ਕਿਹਾ ਆਪਾਂ ਖਾਣੇ ਵਾਲੇ ਬੰਦੇ ਕੇ ਕਰਾਂਗੇ ਇੰਟਰਵਿਊ, ਉਸੀ ਦਾ ਸਮਾਨ ਖਾ ਕੇ ਆਵਾਂਗੇ।
ਹੂੰ ਬਿਲਕੁਲ। ਮੇਰੇ ਕੋਲੇ ਯੂਨੀਵਰਸਿਟੀ ਦੀਆਂ ਕੁੜੀਆਂ ਆਈਆਂ ਕੱਲ੍ਹ, ਤੇ ਉਹ ਕਹਿੰਦੀਆਂ ਮੇਰੇ ਕੋਲੇ ਕਿਉਂਕਿ ਟੇਸਟ ਵਾਸਤੇ ਰੱਖੇ ਹੋਏ ਆ, ਬਿਸਕੁਟ ਵੀ ਰੱਖੇ ਆ, ਗੁੜ ਚਨਾ, ਸਾਰੇ ਆਪਣੇ ਪ੍ਰੋਡਕਟ ਰੱਖੇ ਆ, ਪਕੌੜੀਆਂ ਵੀ ਆਪਾਂ ਸਰ੍ਹੋਂ ਦੇ ਤੇਲ ਦੀਆਂ ਬਣਾਉਣੇ ਆ।
ਹਾਂ ਹੂੰ
ਤੇ ਉਹ ਕਹਿੰਦੀਆਂ ਵੀਰੇ ਅਸੀਂ ਕੱਲ੍ਹ ਵੀ ਆਈਆਂ ਸੀਗੀਆਂ, ਕੱਲ੍ਹ ਵੀ ਤੁਹਾਡਾ ਵਾਹ ਸਮਾਨ ਖਾ ਗਏ ਤੇ ਅੱਜ ਵੀ ਅਸੀਂ ਖਾ ਗਏ। ਮੈਂ ਕਿਹਾ ਇਹ, ਮੈਂ ਕਿਹਾ ਜੋ ਵੀ ਕੁਛ ਪਿਆ ਇੱਥੇ, ਮੈਂ ਕਿਹਾ ਉਹਦਾ ਨਾਂ ਲਿਖਿਆ ਹੋਇਆ ਤੁਹਾਡਾ, ਮੈਂ ਕਿਵੇਂ ਰੋਕ ਦੂੰਗਾ।
ਹੂੰ ਅੱਛਾ ਦੱਸੋ ਮਾੜਾ ਜਿਹਾ।
ਇਹ ਬਾਈ ਜੀ ਆਹ ਕਣਕ ਹੁੰਦੀ ਹੈ ਖਪਲੀ।
ਅੱਛਾ, ਜਿਹੜੀ ਆਪਣੀ ਖਪਲੀ ਕਹਿ ਰਹੇ ਆ ਤੁਸੀਂ ਸੋਨਾਮਤੀ ਹੈ ਜਿਹੜੇ ਪੰਜਾਬ, ਉਹ ਦੂਈ ਆਮ ਕਣਕ ਜਿਹੜੀ ਹਾਈਬ੍ਰਿਡ, ਉਹਦਾ ਕੀ ਫਰਕ ਹੈ ਇਹਨਾਂ ਕਿਆ ਕਿਆ ਪਤਾ?
ਹਾਂਜੀ। ਹੂੰ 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 ਬਹੁਤ ਫਰਕ ਹੈ, ਨਿਊਟ੍ਰੀਸ਼ਨ ਵੈਲਿਊ ਦਾ ਫਰਕ ਹੈ। ਜੇ ਮੈਂ ਸਿੱਧਾ ਸਿੱਧਾ ਤੁਸੀਂ ਸਿੱਧੇ ਵਰਡ 'ਚ ਪੁੱਛੋ ਵੀ ਇਹ ਰੱਬ ਦੀਆਂ ਪੈਦਾ ਕੀਤੀਆਂ ਹੋਈਆਂ, ਉਹ ਬੰਦੇ ਦੀ ਪੈਦਾ ਕੀਤੀ ਹੋਈ।
ਕਹਿੰਦੇ ਜੀ ਹਾਈਬ੍ਰਿਡ ਆ ਗਿਆ।
ਬਿਲਕੁਲ, ਉਹ ਉਹਨਾਂ ਤੋਂ ਹੀ ਹਾਈਬ੍ਰਿਡ ਬਣਾਈਆਂ ਹੋਈਆਂ ਸਾਰੀਆਂ। ਇਹ ਬੇਸਿਕਲੀ ਨੇਚਰ ਨੇ ਉਹ ਚੀਜ਼ ਪੈਦਾ ਕਰਨੀ ਹੁੰਦੀ ਹੈ, ਕੁਦਰਤ ਨੇ, ਰੱਬ ਨੇ, ਵੀ ਜਿਹੜੀ ਉੱਥੋਂ ਦੇ ਸਾਰ ਨਾਲ, ਜਿਹੜੇ ਉੱਥੋਂ ਦੇ ਲੋਕਾਂ ਦੇ ਹਿਸਾਬ ਨਾਲ, ਮਿੱਟੀ ਦੇ ਹਿਸਾਬ ਨਾਲ ਢੁਕਦੀ ਹੈ ਸਹੀ, ਉਹਦੀ ਨਿਊਟ੍ਰੀਸ਼ਨ ਵੈਲਿਊ ਲੱਗਦੀ ਹੈ ਸਹੀ। ਮਤਲਬ ਜੇ ਤੁਸੀਂ ਜੇ ਕਸ਼ਮੀਰ ਦਾ ਬੰਦਾ ਇੱਥੇ ਆ ਕੇ ਪੰਜਾਬ 'ਚ ਆ ਕੇ ਅਮਰੂਦ ਖਾਊਗਾ ਤਾਂ ਉਹਨੂੰ ਉਹਨਾਂ ਨਿਊਟ੍ਰੀਸ਼ਨ ਵੈਲਿਊ ਨਹੀਂ ਮਿਲਣੀ ਜਿੰਨੀ ਪੰਜਾਬ ਦੇ ਨੂੰ ਮਿਲੂਗੀ, ਤੇ ਜੇ ਆਪਾਂ ਸੇਬ ਖਾਵਾਂਗੇ ਜਾ ਕੇ ਤਾਂ ਆਪਾਂ ਨੂੰ ਉਹਨਾਂ ਨਹੀਂ ਮਿਲਣਾ, ਠੀਕ ਹੈ ਨਾ?
ਹੂੰ ਹੂੰ
ਤਾਂ ਉਹ ਮਿੱਟੀ ਦੇ ਹਿਸਾਬ ਨਾਲ ਢਲਿਆ ਹੋਇਆ ਹੁੰਦਾ ਹਰ ਬੰਦਾ।
ਉਰੇ ਦਾ ਬਾਈ ਅਹ, ਕਹਿੰਦੇ ਜੀ ਉਹ ਨਿਊਜ਼ੀਲੈਂਡ ਦੇ ਸਟੋਰਾਂ 'ਮਾ ਪਈ ਹੋਈ, ਕਿਆ ਨਾ ਕਹਿੰਦੇ ਉਹਨੂੰ, ਉਹ ਵਿਆਹ ਮਾ ਖਾਂਦੇ ਜਿਹੜੀ, ਕਿਆ ਕਹਿੰਦੇ ਉਹਨੂੰ ਯਾਰ?
ਹਾਂ, ਇੱਕ ਤਾਂ ਡਰੈਗਨ ਫਰੂਟ ਹੈ ਜ਼ਿਆਦਾ, ਕੀਵੀ।
ਨਹੀਂ ਨਹੀਂ, ਦੂਸਰੀ ਕੀਵੀ ਕਹਿੰਦੇ ਜੀ, ਸੈੱਲ ਘਟਾਓ ਵਧਾਓ ਕੀਵੀ ਖਾਓ।
ਹਾਂ, ਕੀਵੀ। ਹੂੰ, ਬਿਲਕੁਲ ਬਿਲਕੁਲ।
ਉਹ ਹੈ ਤਾਂ ਕਬਾੜ ਹੈ ਉਹਨਾਂ ਦਾ ਮਾਨੂੰ।
ਉਹ ਸਾ ਪੰਜਾਬ ਦੇ ਵਿੱਚ ਜਿਹੜਾ ਸੁਪਰ ਫਰੂਟ ਹੈ ਪੰਜਾਬ ਦਾ ਅਮਰੂਦ, ਸਾਰਿਆਂ ਨਾਲੋਂ ਜ਼ਿਆਦਾ ਨਿਊਟ੍ਰੀਸ਼ਨ ਉਹਦੇ 'ਚ ਹੁੰਦਾ, ਸੇਬ ਨਾਲੋਂ ਤਾਂ ਕਿਤੇ ਜ਼ਿਆਦਾ ਹੁੰਦਾ, ਹਰ ਚੀਜ਼ ਨਾਲੋਂ ਜ਼ਿਆਦਾ ਨਿਊਟ੍ਰੀਸ਼ਨ ਵੈਲਿਊ ਉਹਦੀ ਲੱਗਣਾ ਹੋਈ ਆ।
ਹੂੰ ਉਹ ਲੱਗਣੀ ਮਾਨੂੰ, ਉਹ ਲੱਗਣਾ ਉਹੀ ਹੈ, ਸੇਬ ਨਹੀਂ ਲੱਗਣਾ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ, ਕਣਕ ਦੇ।
ਹੂੰ ਤਾਂ ਇਹ ਬਹੁਤ ਦੇਸੀ ਪੁਰਾਣੀ ਕਣਕ ਹੈ ਇਹ। ਇਹ ਐਕਚੁਅਲ ਦੇ ਵਿੱਚ ਆ ਦੇਖੋ, ਇਹ ਛਿਲਕਾ ਹੁੰਦਾ ਇਹਦੇ ਉੱਪਰ, ਇਹ ਛਿਲਕਾ ਉਤਾਰ ਕੇ ਫੇਰ ਇਹ ਖਾਣ ਯੋਗ ਬਣਦੀ ਹੈ।
ਹੂੰ ਹੂੰ
ਦੇਖੋ ਇਹ ਇਹ ਛਿਲਕਾ ਉਤਾਰਿਆ ਹੋਇਆ ਇਹਦੇ 'ਚ, ਕਿਤੇ ਕਿਤੇ ਤੁਹਾਨੂੰ ਛਿਲਕਾ ਮਿਲੂਗਾ, ਦੇਖੋ ਐਵੇਂ।
ਹੈਗਾ ਹਾਂ।
ਹਾਂ, ਤੇ ਇਹ ਛਿਲਕਾ ਉਤਾਰ ਕੇ ਫੇਰ ਇਹ ਖਾਣ ਯੋਗ ਬਣਦੀ ਹੈ।
ਹਾਂਜੀ।
ਇੰਗਲਿਸ਼ ਦੇ ਵਿੱਚ ਐਮਰ ਵੀਟ ਕਹਿੰਦੇ ਇਹਨੂੰ, ਤੇ ਪੰਜਾਬੀ ਦੇ ਵਿੱਚ ਇਹਨੂੰ ਖਪਲੀ ਕਹਿ ਦਿੰਦੇ ਆ।
ਹੂੰ
ਖਪਲੀ ਦਾ ਵੈਸੇ ਵਰਡਲੀ ਮੀਨਿੰਗ ਤੁਸੀਂ ਸਰਚ ਕਰੋਗੇ, ਵੈਸੇ ਹੀ ਮਤਲਬ ਹੁੰਦਾ ਇਹਦਾ ਛਿਲਕੇ ਵਾਲਾ ਅਨਾਜ।
ਹੂੰ ਜੀ।
ਤਾਂ ਇਹ ਹੈ ਵੀ ਮਹਿੰਗੀ।
ਐਸੇ ਬਿਸਕੁਟ ਬਣਾ ਰਹੇ ਥੇ ਮੈਂ।
ਇਹਦੇ ਬਿਸਕੁਟ ਬਣਾ ਰਹੇ ਹਾਂ। ਹਾਂਜੀ, ਉਹਦੇ 'ਚ ਹੋਰ ਪ੍ਰੋਸੈਸ ਕਰਦੇ ਹਾਂ ਅਸੀਂ।
ਹੋਰ ਕਿਆ ਕਿਆ ਬਣਾ ਰਹੇ ਹੈ? ਆ ਛੋਲੇ ਵੀ ਆਪਣੇ।
ਛੋਲੇ ਆਪਣੇ ਜੀ, ਦੇਸੀ ਛੋਲੇ ਆ ਇਹ, ਪਿਓਰ ਆਰਗੈਨਿਕ।
ਕਹਿੰਦਾ ਜੱਟ ਸਾਰ ਤੋਂ ਖਵਾ ਕੇ ਛੋਲੇ ਬਾਣੀਏ ਖਵਾਉਣ ਬਰਫੀ।
ਹਾਂ ਹਾਂ, ਬਿਲਕੁਲ।
ਹੁਣ ਜੱਟ ਛੋਲੇ ਕਿੱਥੇ ਖਵਾਏਗਾ? ਛੋਲੇ ਹੈ ਨਹੀਂ ਪੰਜਾਬ ਮੈਂ ਤਾਂ ਦੇਖਿਆ ਨਹੀਂ ਕੋਈ ਛੋਲੇ ਵਾਲਾ ਬੰਦਾ।
ਹੈ ਹੀ ਨਹੀਂ ਕਿਸੇ ਕੋਲ, ਪਤਾ ਹੀ ਨਹੀਂ।
ਥਾਰੇ ਜਿਹੜੇ ਆਰਗੈਨਿਕ ਵਾਲੇ ਉਹਨਾਂ ਭਾਈ ਹੈ।
ਬਿਲ ਬਿਲਕੁਲ ਬਿਲਕੁਲ।
ਛੋਲੇ ਕੈ ਰੁਪਈਏ?
ਛੋਲੇ ਅਸੀਂ ਵੇਚਦੇ ਹਾਂ ਡੇਢ ਸੌ ਰੁਪਏ ਕਿੱਲੋ।
ਆਪਣਾ ਨਾ ਮਾੜਾ ਜਿਹਾ ਭੁੱਲ ਨਾ ਜਾਵੇ ਨੰਬਰ, ਪਿੰਡ ਦੱਸ ਦਿਓ ਚੰਗੀ ਤਰ੍ਹਾਂ।
ਹਾਂ ਬਿਲਕੁਲ। ਮੇਰਾ ਪਿੰਡ ਸਰਾਵਾਂ ਹੈ ਜੀ, ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਕੋਟਕਪੂਰੇ ਦੇ ਕੋਲੇ ਬਿਲਕੁਲ ਪੈ ਜਾਂਦਾ ਇਹ। ਤਾਂ ਉੱਥੇ ਅਸੀਂ ਔਰਗੈਨਿਕ ਖੇਤੀ, ਹਰ ਤਰ੍ਹਾਂ ਦੀ ਖੇਤੀ ਕਰ ਰਹੇ ਹਾਂ।
ਨੰਬਰ ਕਿੰਨਾ ਆਪਣਾ?
ਨੰਬਰ ਮੇਰਾ ਹੈਗਾ ਅਠਾਨਵੇਂ ਸੱਤ ਸੌ ਅਠਾਈ ਇਕੱਤੀ ਚਾਰ ਪੈਂਹਠ ਜੀ।
ਅੱਛਾ, ਇਹ ਸਮਾਨ ਪਕੌੜੇ ਵਿਆਹਾਂ ਨੂੰ ਹੋਏ ਕਰਦੇ ਤੇ ਇਹ ਤਾਂ ਲੱਭਦੇ ਨਹੀਂ, ਹਲਵਾਈ ਬਣਾਵਾ।
ਹਾਂ, ਪਕੌੜੇ ਇਹ, ਹਾਂ ਬਿਲਕੁਲ।
ਇਹ ਘਰਾਂ ਬਣਾ ਰਹੇ ਆ,
ਹੂੰ ਹੂੰ ਇਹ ਘਰੇ ਬਣਾਉਣੇ ਆ ਜੀ। ਇਹ ਸਾਰੇ ਅਸੀਂ ਸਰ੍ਹੋਂ ਦੇ ਤੇਲ 'ਚ ਪਿਓਰ ਬਣਾਉਣੇ ਆ। ਵੇਸਣ ਅਸੀਂ ਇਹੀ ਸੇਮ ਛੋਲਿਆਂ ਦਾ ਵੇਸਣ ਬਣਾਉਣੇ ਆ ਅਤੇ ਆਹ ਸਾਡਾ ਸਰ੍ਹੋਂ ਦਾ ਤੇਲ ਹੁੰਦਾ ਜੀ ਔਰਗੈਨਿਕ।
ਘਰਾਂ ਕਾਣੀ ਕੱਢੀ ਵੀ।
ਇਹ ਘਾਣੀ ਆਪਣੇ ਕੋਲੇ ਲੱਕੜ ਦਾ ਕੋਹਲੂ ਹੈ, ਲੱਕੜ ਦੇ ਕੋਹਲੂ ਨਾਲ ਇਹ ਕੱਢਦੇ ਆ।
ਹੁਣ ਮੈਨੂੰ ਕਿਆ ਪਤਾ ਵੀ ਥਮੇ ਵੀ ਇਹ ਕੋਲੂ ਮੈਂ ਕੱਢੀ ਹੈ ਕਿ ਘਰਾਂ ਕੱਢੀ ਹੈ, ਕਿੱਥੇ ਕੱਢੀ।
ਹੂੰ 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 ਹੁਣ ਮੇਰੇ ਕੋਲ, ਮੈਂ ਤੁਹਾਨੂੰ ਦੱਸਦਾ, ਮੇਰੇ ਕੋਲ ਇੱਕ ਲੇਡੀਜ਼ ਆ ਗਏ ਇੱਥੋਂ ਦੇ ਪ੍ਰੋਫੈਸਰ ਯੂਨੀਵਰਸਿਟੀ ਦੇ।
ਮੈਂ ਕਹਾ ਵੀ ਮੈਨੂੰ ਤਾਂ ਕਿਆ ਪਤਾ ਵੀ ਕਿਆ ਹੈ, ਠੱਗੀ ਹੈ ਕਿਆ ਹੈ।
ਗੁੜ ਮੇਰੇ ਕੋਲੇ ਔਰਗੈਨਿਕ ਹੈ ਪਿਓਰ।
ਹੂੰ
ਮਤਲਬ ਜਨਰਲੀ ਗੁੜ ਜਿਹੜਾ ਔਰਗੈਨਿਕ ਕਿਹਨੂੰ ਕਹਿ ਦਿੰਦੇ ਲੋਕ ਕਿ ਪ੍ਰੋਸੈਸ ਔਰਗੈਨਿਕ ਕਰ ਲਿਆ, ਗੰਨਾ ਜਿੱਥੋਂ ਮਰਜ਼ੀ ਚੱਕ ਲਿਆ, ਉਹਨੂੰ ਔਰਗੈਨਿਕ ਕਹਿ ਤਾ, ਪਰ ਉਹਦੀ ਕਿੰਨੀ ਯੂਰੀਆ ਡੀ ਏ ਪੀ ਪਈ ਹੈ ਉਹ ਪਤਾ ਹੀ ਨਹੀਂ ਕਿਸੇ ਨੂੰ।
ਹੂੰ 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 ਹੂੰ
ਅਸੀਂ ਲਿਖ ਕੇ ਵੀ ਲਾਇਆ ਹੋਇਆ ਕਿ ਸਿਰਫ ਅਸੀਂ ਆਪਦੇ ਫਾਰਮ ਦਾ ਗੁੜ ਪ੍ਰੋਸੈਸ ਕਰਦੇ ਹਾਂ, ਉਹ ਤੋਂ ਬਾਅਦ ਅਸੀਂ ਬਾਹਰੋਂ ਗੰਨਾ ਲੈ ਕੇ ਨਹੀਂ ਵੇਚਦੇ। ਜਿੰਨਾ ਬਣ ਗਿਆ, ਇਸ ਕੀ ਤੀਹ ਕੁਆਂਟਲ ਬਣਿਆ ਸੀਗਾ, ਦੋ ਕੁਆਂਟਲ ਰਹਿ ਗਿਆ, ਉਹ 'ਚੋਂ ਵਿਕ ਗਿਆ ਸਾਰਾ। ਦਸ ਕਿੱਲੋ ਦੀ ਲਿਮਟ ਲਈ ਹੋਈ ਇੱਕ ਜਾਣੇ ਤੋਂ, ਦਸ ਕਿੱਲੋ ਤੋਂ ਵੱਧ ਦਿੰਦੇ ਨਹੀਂ ਹੈਗੇ। ਅਤੇ ਉਹ ਮੈਡਮ ਮੈਨੂੰ ਕਹਿੰਦੇ ਕੀ ਗਾਰੰਟੀ ਹੈ ਜੀ, ਕਹਿੰਦੇ ਗੁੜ।
ਹਾਂ
ਮੈਂ ਕਿਹਾ ਜੀ ਤੁਸੀਂ ਮੈਨੂੰ ਦੱਸੋ ਵੀ ਗਾਰੰਟੀ ਤਾਂ, ਮੈਂ ਕਿਹਾ ਜਾਂ ਤਾਂ ਤਰੀਕਾ ਹੈਗਾ ਕਿ ਤੁਸੀਂ ਮੇਰੇ ਕੋਲੇ ਆ ਕੇ ਫਾਰਮ 'ਤੇ ਆ ਕੇ ਵੇਖ ਕੇ ਜਾਓ, ਜਾਂ ਤੁਸੀਂ ਲੈਬ ਟੈਸਟ ਕਰਾ ਲਓ। ਉਹ ਕਹਿੰਦੇ ਦੋਨੇ ਤਰੀਕੇ ਸਾਡੇ ਲਈ ਬਹੁਤ ਡਿਫੀਕਲਟ ਹੈ, ਐਫਰਟ ਕਿਵੇਂ ਪਾਵਾਂਗੇ। ਮੈਂ ਕਿਹਾ ਫਿਰ ਤੁਸੀਂ ਤੁਸੀਂ ਮੈਨੂੰ ਦੱਸੋ ਵੀ ਮੈਂ ਕਿਹੜੀ ਇਹੋ ਜਿਹੀ ਵਰਡਿੰਗ ਯੂਜ਼ ਕਰਾਂ ਕਿ ਤੁਹਾਨੂੰ ਯਕੀਨ ਆ ਜਾਏ ਇਹ ਚੀਜ਼ ਦਾ।
ਹੂੰ
ਇਹ ਤਾਂ ਹੁਣ ਯਕੀਨ ਕਰੋ ਜਾਂ ਤਾਂ ਤੇ ਜਾਂ ਫਿਰ ਮੇਰੇ ਕੋਲ ਤੁਸੀਂ ਆ ਕੇ ਦੇਖੋ, ਇਹ ਸਿਸਟਮ ਹੈ। ਪਰ ਉਹ ਕਿਤੇ ਨਾ ਕਿਤੇ ਉਹ ਵੀ ਆਪਦੀ ਜਗ੍ਹਾ ਤੇ ਸਹੀ ਹੈ, ਕਿਉਂਕਿ ਔਰਗੈਨਿਕ ਦੇ ਨਾਂ ਤੇ ਚੱਲ ਬਹੁਤ ਕੁਛ ਰਿਹਾ ਹੈ ਨਾ।
ਅੱਜ ਕੱਲ੍ਹ ਬੇਈਮਾਨੀ ਬਹੁਤ ਹੈ ਨਾ।
ਤਾਂ
ਜਿਹੜੀਆਂ ਔਰਗੈਨਿਕ ਮੰਡੀਆਂ ਵੀ ਲੱਗ ਰਹੀ, ਉਹਨਾਂ ਵੀ ਬੰਦੇ ਕਹਿ ਰਹੇ ਵੀ ਉਹੀ ਬੜੇ ਵੇ ਬੰਦੇ, ਉੱਥੇ ਕਿਹੜਾ ਪਤਾ ਲੱਗ ਰਿਹਾ ਵੀ ਕੌਣ।
ਬਹੁਤ ਹੈਗੇ ਆ ਜੀ ਵਿੱਚ, ਕੁਛ ਸਹੀ ਬੰਦੇ ਵੀ ਹੈਗੇ ਆ, ਕੁਛ ਗਲਤ ਵੀ ਹੈਗੇ ਆ ਵਿੱਚ, ਪਰ ਮਤਲਬ ਸਹੀ ਜਿਹੜਾ ਔਰਗੈਨਿਕ ਕਰ ਰਿਹਾ ਬੰਦਾ ਉਹ ਹਾਈਲਾਈਟ ਘੱਟ ਹੋ ਰਿਹਾ।
ਇਹ ਮਸਾਲਾ ਜਿਹਾ ਕਸ ਕਾ ਜੋ
ਇਹ ਚਾਹ ਮਸਾਲਾ ਬਣਾਉਣੇ ਆਪਾਂ ਇਹਦੇ 'ਚ ਨਹੀਂ, ਪੱਤੀ ਤਾਂ ਪਊਗੀ, ਬਾਕੀ ਆਪਣਾ ਟੇਸਟ ਹੈ ਤਾਂ ਪੱਤੀ ਦਾ 'ਚ ਪਊਗੀ, ਪਰ ਇਹਦੇ 'ਚ ਕੁਆਲਿਟੀ ਆਪਾਂ ਦੇਖਦੇ ਹਾਂ।
ਇਹ ਪੱਤੀ ਪਾਣੀ ਦੀ ਲੋੜ ਨਹੀਂ। ਹੂੰ ਅੱਛਾ।
ਇਹ ਕੇਰਲਾ ਤੋਂ ਅਸੀਂ ਮਸਾਲੇ ਮੰਗਾਉਣੇ ਆ ਜਿਹੜੇ ਆਪਣੇ ਇੱਧਰ ਹੋ ਸਕਦੇ, ਜਿਵੇਂ ਸੌਂਫ ਹੈ ਅਤੇ ਗੁਲਾਬ ਪੱਤੀ ਇਹਦੇ 'ਚ ਪਾਉਣੇ ਆ ਜਿਹੜੀ, ਉਹ ਸਾਡੇ ਆਪਣੇ ਫਾਰਮ ਦੀ ਹੈ, ਬਾਕੀ ਕੇਰਲਾ ਤੋਂ ਮੰਗਾਉਣੇ ਆ।
ਹੂੰ ਜੀ। ਅੱਛਾ, ਨੇ ਛੋਲੇ ਦੂਸਰੇ ਆ।
ਹਾਂ, ਇਹ ਜਿਹੜੇ ਗੁੜ ਕੋਟਡ ਹੈ, ਇਹ ਮਲਾਈ ਚਨਾ।
ਇਹ ਹੈ ਚਿੱਟੇ ਜਿਹਾ ਲੱਗਦਾ, ਗੁੜਾ ਲੱਗਦਾ ਖੰਡ ਲਾਈ ਵੀ ਇਹਨਾਂ ਨੂੰ, ਪਤਾ ਲੱਗਦਾ ਖੰਡ ਹੈ ਜਿੱਦਾਂ
ਹਾਂ, ਇਹ ਦੇਖਣ ਨੂੰ ਹੀ ਲੱਗਦਾ ਇਹੀ ਜਿਵੇਂ ਇਹ ਪਚਾਸੀ, ਹਾਂ ਇਹ ਪਚਾਸੀ ਗੰਨੇ ਦਾ ਗੁੜ ਹੁੰਦਾ। ਜਿਵੇਂ ਤੁਸੀਂ ਗੁੜ ਵੀ ਦੇਖੋਗੇ, ਹਾਂ ਗੁੜ ਵੀ ਦੇਖੋਗੇ ਤੁਸੀਂ, ਤੁਹਾਨੂੰ ਚਿੱਟਾ ਲੱਗੂ ਥੋੜ੍ਹਾ ਜਿਹਾ।
ਇੰਨਾ ਚਿੱਟਾ ਨਹੀਂ। ਉਹ ਪੁਰਾਣਾ ਮੈਂ ਵੀ ਦੇਖਿਆ, ਮਾਰੇ ਚਾਟੀ ਮੈਂ ਗੁੜ ਪਿਆ ਹੋਇਆ, ਉਹ ਕਾਲਾ ਹੁੰਦਾ ਤਾ, ਤੇ ਉਹ ਕਹਿੰਦੇ ਚਿੱਟਾ ਗੁੜ ਨਕਲੀ ਹੈ, ਕਹਿੰਦੇ
ਹੂੰ ਹੂੰ
ਨਹੀਂ ਬਾਈ,
ਜਿੰਨਾ ਕਾਲਾ ਗੁੜ ਉਨਾ ਅਸਲੀ ਹੈ।
ਉਹ ਹਾਂ ਟਾਈਮ ਪੈ ਕੇ ਵੀ ਹੋ ਜਾਂਦਾ।
ਇਹਦਾ ਸਮਾਂ ਪੈ ਕੇ ਇਹ ਬਿਲਕੁਲ ਕਾਲਾ ਹੋ ਜਾਂਦਾ।
ਬਾਕੀ ਜਿਹੜੇ ਉਹ ਉਹ ਪੁਰਾਣੇ ਗੰਨੇ ਆ ਨਾ, ਹੂੰ ਹੂੰ
ਨਹੀਂ ਬਾਈ, ਮੈਂ ਮੈਂ ਤਾਂ ਜਿਹੜੇ ਨਾ ਜਿਹੜੇ ਮੈਂ ਸੁਣਿਆ ਜਾਂ ਮੈਂ ਦੇਖਿਆ, ਮਾਰੇ ਘਰਾਂ ਜਿਹੜਾ ਗੁੜ ਤਾਂ ਉਹ ਸਾਰਾ ਕਾਲਾ ਹੁੰਦਾ, ਲਾਲਾਂ ਛੱਡਦਾ ਬਰਸਾਤਾਂ ਮਾ।
ਉਹ ਉਹ ਪੁਰਾਣੇ ਉਹ ਪੁਰਾਣੇ ਜਿਵੇਂ ਚੌਂਹਠ ਗੰਨਾ ਹੁੰਦਾ ਸੀਗਾ, ਓਨਾ ਗੰਨਾ ਹੁੰਦਾ ਸੀਗਾ, ਉਹਨਾਂ ਦੀ ਉਹਨਾਂ
ਚੌਂਹਠ ਚੌਂਹਠ ਵੈਰਾਈਟੀ ਹੈ, ਚੌਂਹਠ ਦਾ ਬਹੁਤਾ ਕਾਲਾ। ਹਾਂ,
ਇਹ ਕਿਹੜੀ ਵੈਰਾਈਟੀ?
ਦੀ ਹੈ।
ਪਚਾਸੀ ਇਹ ਚਿੱਟਾ ਹੋਏਗਾ।
ਇਹ ਪਚਾਸੀ ਹੈ, ਇਹ ਚਿੱਟਾ ਹੀ ਹੁੰਦਾ ਜਾਂ।
ਇੱਕ ਹੋਰ ਵੈਰਾਈਟੀ ਹੈ ਜੀ ਅਠਾਸੀ, ਉਹਦਾ ਰੋਹ ਵੀ ਚਿੱਟਾ ਹੋਊਗਾ,
ਹੂੰ
ਹੂੰ
ਗੁੜ ਸ਼ੱਕਰ ਨੇ ਤਾਂ ਚਿੱਟਾ ਹੋਣਾ ਹੀ। ਉਹ ਲੋਕ ਵਿਸ਼ਵਾਸ ਨਹੀਂ ਕਰਦੇ ਵੀ ਇੰਨਾ ਚਿੱਟਾ ਹੋ ਕਿਵੇਂ ਸਕਦਾ
ਹੂੰ
ਅਸਲ ਮਾਰੇ ਨਾ ਵਰਤਾਂਤ ਬਣ ਗਏ ਵੀ ਗੁੜ ਕਾਲਾ ਹੀ ਜੇ ਹੁੰਦਾ,
ਜੀ।
ਬਸ ਪਰਸੈਪਸ਼ਨ ਬਣ ਗਈ।
ਬਸ ਸਾਡੀ ਉਹ ਉਹ ਮਾਈਂਡ ਹਾਂ ਜਿਹੜਾ ਹਾਂ ਦਿਮਾਗੀ
ਉਹ ਤੇ ਬਾਹਰ ਗਏ ਉਹ ਕਹਿੰਦੇ ਨਹੀਂ ਨਕਲੀ ਹੈ।
ਹੂੰ ਸਹੀ ਗੱਲ ਹੈ।
ਜਿਹੜੀ ਚੀਜ਼ ਹੈ ਵੀ ਉਹੀ ਹੈ।
ਹੂੰ
ਅੱਧਾ ਤਾਂ ਛੋਲੇ ਸਾਰੇ ਮੈਂ ਹੀ ਖਾ ਗਿਆ ਹੁਣ।
ਹੂੰ
ਲੂਣ ਵੀ ਹੈ।
ਲੂਣ ਸਾਡੇ ਕੋਲ ਸਿੰਧਾ ਨਮਕ ਤੇ ਕਾਲਾ ਨਮਕ ਹੈ। ਹਾਂ, ਉਹ ਦਿਖਾਇਓ, ਉਹ ਦਿਖਾਇਓ ਡਲੇ ਵਾਲਾ ਜਿਹੜਾ ਗੁਰਮੇਲ।
ਕਾਲੇ ਮਾਰੀ ਇਸ ਮਾ ਕੀ ਫਰਕ ਹੈ?
ਮੈਂ ਤੁਹਾਨੂੰ ਦੱਸ ਦਿੰਦਾ। ਦੇਖੋ ਜਨਰਲੀ ਆਪਣੇ ਕੀ ਹੁੰਦਾ, ਆਹ ਸਿੰਧਾ ਨਮਕ ਹੁੰਦਾ ਜਿਹੜਾ ਪਿਓਰ ਸਿੰਧਾ, ਇਹਦੇ ਨਾਮ ਹੀ ਸਿੰਧ ਪ੍ਰੋਵਿੰਸ ਤੋਂ ਪਾਕਿਸਤਾਨ ਤੋਂ ਆਉਂਦਾ ਹਨਾ, ਉਹਦਾ ਨਾਮ ਉਹਦੇ ਪ੍ਰੋਵਿੰਸ ਤੋਂ ਪਿਆ।
ਹੂੰ ਹਾਂ, ਪਾਕਿਸਤਾਨ ਤੋਂ।
ਪਰ ਜਨਰਲੀ ਆਪਣੇ ਇਹਨੂੰ ਸਿੰਧਾ ਕਹਿ ਕੇ ਵੇਚਿਆ ਜਾਂਦਾ।
ਹੂੰ
ਇਹ ਸਿੰਧਾ ਨਹੀਂ ਹੈਗਾ, ਇਹ ਈਰਾਨ ਦੀਆਂ ਪਹਾੜੀਆਂ ਚੋਂ ਨਿਕਲਦਾ, ਇਰਾਨੀ ਨਮਕ ਹੈ। ਇਹ ਸਾਰਾ ਅਠਾਰਾਂ ਵੀਹ ਰੁਪਏ ਕਿਲੋ ਹੈ, ਆਹ ਪੰਜਾਹ ਪਚਵੰਜਾ ਰੁਪਏ ਕਿਲੋ ਹੈ। ਜਾਂ ਤਾਂ ਇਹਨੂੰ ਵੇਚਿਆ ਜਾਂਦਾ ਸਿੰਧਾ ਕਹਿ ਕੇ, ਜਾਂ ਫਿਰ ਇਹਨੂੰ ਇਹਦੀ 'ਚ ਮਿਲਾਵਟ ਕੀਤੀ ਜਾਂਦੀ।
ਇਹ ਕਾਲਾ।
ਇਹ ਕਾਲਾ ਨਮਕ ਹੈ, ਇਹ ਤਾਂ ਆਪਣੇ ਰਾਜਸਥਾਨ 'ਚ ਇੱਧਰ ਪ੍ਰੋਸੈਸ ਹੋ ਜਾਂਦਾ, ਇਹਨਾਂ ਦੋਨਾਂ ਨੂੰ ਪ੍ਰੋਸੈਸ ਕਰਕੇ ਘੜਿਆਂ ਦੇ ਵਿੱਚ ਬਣਾਉਂਦੇ ਆ ਇਹਨੂੰ।
ਹੂੰ
ਹੂੰ ਤਾਂ ਅਸੀਂ ਜਿਹੜਾ ਪਿਓਰ ਆਹ ਡਲਾ ਲੈ ਕੇ ਜਿਹੜੇ ਪੀਸ ਕੇ ਬਣਾਉਣੇ ਆ।
ਕਿੰਨੀ ਤਰ੍ਹਾਂ ਦੀਆਂ ਚੀਜ਼ਾਂ ਬਣਾ ਰਹੇ ਥਮੇ?
ਅਸੀਂ ਤਕਰੀਬਨ ਪੰਦਰਾਂ ਤੋਂ ਅਠਾਰਾਂ ਪ੍ਰੋਡਕਟ ਹੈ ਮੇਰੇ, ਅਤੇ ਬਾਕੀ ਹੋਰ ਐਡ ਕਰਦੇ ਜਾ ਰਹੇ ਹਾਂ ਜਿਵੇਂ ਜਿਵੇਂ ਹੌਲੀ ਹੌਲੀ, ਕਿਉਂਕਿ ਪ੍ਰੋਸੈਸ ਕਿਸਾਨ ਦੇ ਲਈ ਆਹੀ ਚੈਲੰਜ ਹੈ ਕਿ ਉਹਨੂੰ ਉਹਨੇ ਪੈਦਾ ਵੀ ਕਰਨੀ ਹੈ ਚੀਜ਼, ਉਹਨੂੰ ਪ੍ਰੋਸੈਸ ਵੀ ਕਰਨਾ ਤਾਂ ਚੈਲੰਜ ਹੋ ਜਾਂਦਾ, ਖਰਚਾ ਵੀ ਉਹਦਾ ਹੋ ਜਾਂਦਾ।
ਹੂੰ ਅੱਛਾ ਬਾਈ, ਥਮੇ ਜਿਹੜੇ ਅੱਜ ਕੱਲ੍ਹ ਚੱਲ ਰਿਹਾ ਜਿਵੇਂ ਇਹ ਕਿਸਾਨੀ ਸੰਕਟ, ਪੰਜਾਬ ਦਾ ਸੰਕਟ, ਇਹਦਾ ਕਿਆ ਹੱਲ ਦੇਖਦੇ ਆ?
ਹਾਂਜੀ।
ਕਿਉਂਕਿ ਥਮੇ ਸਾਰਾ ਕੁਝ ਵਿਚਰ ਰਹੇ ਆ, ਤੁਹਾਨੂੰ ਲੱਗਦਾ ਵੀ ਇਹ ਹੱਲ ਹੈਗਾ ਵੀ ਆਪਾਂ ਉਹ ਲੈ ਲਿਆ, ਫਾਹ ਲੈ ਲਿਆ ਤੇ ਧਰਨਾ ਲਾ ਲਿਆ ਤੇ ਉਹ ਕਰ ਲਿਆ, ਪਰ ਆਪਾਂ ਖੇਤਮੰਦ ਗਏ ਨਹੀਂ।
ਹੂੰ ਹੂੰ
ਹੁਣ ਮਸਲਾ ਇਹ ਵੀ ਜੱਟਾਂ ਦੀ ਨਵੀਂ ਪੀੜ੍ਹੀ ਖੇਤ ਛੱਡ ਕੇ ਭੱਜ ਚੁੱਕੀ ਹੈ।
ਹੂੰ
ਉਹਨਾਂ ਦਾ ਕਾਰ ਚਾਹੀਦੀ, ਉਹ ਮੈਕਡੋਨਲਡ ਬਰਗਰ ਖਾ ਕੇ ਮੈਂ, ਪੀਜ਼ੇ ਖਾ ਕੇ ਮੈਂ, ਕੁਛ ਵੀ ਖਾ ਕੇ ਮੈਂ, ਤੇ ਉਹਨਾਂ ਦਾ ਤਾਂ ਖੇਤ ਮਾ ਮੁੱਦਾ ਹੀ ਖਤਮ ਨਹੀਂ।
ਹੂੰ
ਤੇ ਬੀਬੀਆਂ ਦਾ ਹਾਲ ਇਹ ਹੋ ਗਿਆ ਬਾਈ, ਮੈਂ ਕੋਈ ਨਹੀਂ ਬੀਬੀ ਦੇਖੀ, ਪਹਿਲਾਂ ਉਹ ਹੁੰਦਾ ਤਾਂ ਨਾ ਬੋਰ ਕਰਿਆ ਵੀ ਮਾਰੇ ਬੇਬੇ ਕਹੀ ਚਲੋ ਮੱਥਾ ਟੇਕਿਆ ਮੈਂ, ਨਿਆਣਿਆਂ ਨੂੰ ਪਤਾ ਲੱਗੇ ਖੇਤ ਕਿੱਥੇ ਹੈ।
ਹੂੰ ਹੂੰ ਹੂੰ
ਬੀਬੀਆਂ ਵਿਚਾਰੀਆਂ ਸੈਰ ਕਰ ਰਹੀਆਂ ਤੇ ਖੇਤਾਂ ਦਾ ਪਤਾ ਹੀ ਨਹੀਂ ਕਿੱਥੇ ਹੈ, ਨਾ ਨਿਆਣਿਆਂ ਨੂੰ ਪਤਾ।
ਹੂੰ ਹੂੰ ਆਪਣੇ ਵਿਆਹ ਕਰਨ ਤੋਂ ਪਹਿਲਾਂ ਹੀ ਸ਼ਰਤ ਰੱਖ ਦਿੰਦੇ ਆ ਵੀ ਸਾਡੀ ਕੁੜੀ ਗੋਹਾ ਕੂੜਾ ਨਹੀਂ ਕਰੂਗੀ।
ਲੈ ਉਹ ਮਾਰੇ ਇੱਕ ਰਿਸ਼ਤੇਦਾਰ ਹੈ, ਉਹਨੇ ਮੈਸਾਂ ਰੱਖੀ ਵੀਆਂ, ਜ਼ਮੀਨ ਬਹੁਤ ਹੈ।
ਹੂੰ ਹੂੰ ਹੂੰ
ਕਹਿੰਦੇ ਬਾਈ ਰਿਸ਼ਤਾ ਕਰਾਓ, ਕਹਿੰਦੇ ਕਰਦਾ ਨਹੀਂ ਕੋਈ। ਕਹਿੰਦਾ ਕੁੜੀ ਰੋਟੀ ਕੌਣ ਪਕਾਏਗਾ? ਮਤਲਬ ਰੋਟੀ ਪੱਕਣੀ ਬੰਦ ਹੋ ਰਹੀ ਪੰਜਾਬ ਮਾ,
ਹੂੰ ਇਹੀ ਤਰਾਸਦੀ ਆਪਣੀ।
ਰੋਟੀ ਪਕਾਏਗਾ ਕੌਣ? ਜੇ ਰੋਟੀ ਨਹੀਂ ਪੱਕਣੀ ਘਰ ਖਤਮ ਹੈ।
ਬਿਲਕੁਲ
ਬਾਜ਼ਾਰ ਮਾ ਖਾਣ ਲੱਗੇ, ਉਹ ਬਾਜ਼ਾਰ ਵਾਲੇ ਤਾਂ ਫਿਰ ਖਾਣਾ ਖਿਲਾ ਰਹੇ, ਹਾਰਮੋਨ ਖਤਮ ਕਰ ਰਹੇ ਨਾ।
ਬਿਲਕੁਲ ਬਿਲਕੁਲ।
ਫਿਰ ਮੈਨੂੰ ਕਿਆ ਲੱਗਦਾ ਕਿਆ ਹੋਣਾ ਚਾਹੀਦਾ?
ਦੇਖੋ ਬਾਈ ਜੀ, ਕਿਸਾਨੀ ਸੰਕਟ ਆਪਾਂ ਕਿਹਨੂੰ ਕਹਿ ਰਹੇ ਹਾਂ? ਕਿਸਾਨੀ ਸੰਕਟ ਪੈਦਾ ਕਿਉਂ ਹੋਇਆ? ਜਿਹੜੀ ਆਪਾਂ ਜਨਰਲ ਇਹੀ ਗੱਲ ਕਰੀ ਜਾਂਦੇ ਹਾਂ।
ਹਾਂ
ਪਹਿਲੀ ਗੱਲ ਤਾਂ ਕੰਮ ਨਹੀਂ ਕਰਕੇ ਖੁਸ਼ ਕੋਈ।
ਹੂੰ
ਹੁਣ ਦੇਖੋ ਆਪਣੇ ਲੋਕ ਤਾਂ ਸੀਜ਼ਨਲੀ ਖੇਤ ਜਾਂਦੇ ਆ,
ਹੂੰ ਉਹ ਹੁਣ ਜਾਏਂਗੇ ਨਾ ਦੱਸਿਆ ਵੀ ਕਣਕ ਵੱਢेंगे ਜਦ ਉਹ ਟਰਾਲੀ ਜੇ ਲੈ ਕੇ ਟਰਾਲੀ ਭਰਨੀ ਬਸ।
ਝੋਨਾ ਵੀ ਹਾਂ ਬਾ ਉਦੋਂ ਟਰਾਲੀ ਭਰਨੀ ਹੈ ਬਸ, ਉਹ ਤੋਂ ਬਾਅਦ ਮੰਡੀ 'ਚ ਬਸ, ਫਿਰ ਖੇਤ ਸੁੰਨਾ ਪਿਆ ਰਹਿਣਾ ਨਾ।
ਹੂੰ ਖਤਮ।
ਹੁਣ ਅਸੀਂ ਸਾਡਾ ਬਾਗ ਹੈ, ਸਾਡਾ ਗੇਂਦੇ ਦਾ ਕੰਮ ਹੈ, ਗੁਲਾਬ ਦਾ ਕੰਮ ਹੈ, ਹਰ ਟਾਈਮ ਕਿਉਂਕਿ ਔਰਗੈਨਿਕ ਕਰਦੇ ਹਾਂ, ਖੇਤੀ ਦਾ ਚੱਲੀ ਉਹਦਾ ਗੋਡੀ ਦਾ ਗੋਡੀ ਦਾ ਚੱਲੀ ਜਾਂਦਾ, ਬੰਦਾ ਹੀ ਨਹੀਂ ਮਿਲਦਾ ਸਾਨੂੰ।
ਖੇਤਾਂ ਲੋੜ ਲੋੜ ਬੰਦੇ ਚਾਹੀਦੇ ਆ ਬੰਦੇ।
ਇੱਕ ਬੰਦਾ ਪੱਕਾ ਰੱਖਿਆ ਹੋਇਆ, ਇੱਕ ਦੋ ਹੋਰ ਰੱਖਣੇ ਸੀ, ਮਿਲ ਹੀ ਨਹੀਂ ਰਿਹਾ ਕੋਈ। ਅਤੇ ਹੁਣ ਲੋ ਤੁਸੀਂ ਜਾਂਦੇ ਹਾਂ, ਅਸੀਂ ਕਈ ਵਾਰੀ ਦੁਪਹਿਰੇ ਕੋਈ ਔਡਰ ਆ ਜਾਂਦਾ ਫੁੱਲਾਂ ਦਾ, ਫੁੱਲ ਤੋੜਨ ਜਾਂਦੇ ਹਾਂ ਜਾਂ ਗੋਡੀ ਕਰਦੇ ਹਾਂ, ਆਸ ਪਾਸ ਬੰਦਾ ਹੀ ਨਹੀਂ ਦਿਖਦਾ ਕੋਈ ਖੇਤਾਂ 'ਚ ਕੰਮ ਕਰਦਾ। ਸਗੋਂ ਸਾਨੂੰ ਗਾਲਾਂ ਕੱਢਦੇ ਲੋਕ, ਕਹਿੰਦੇ ਇਹ ਵੱਡੇ ਕਿਸਾਨ ਆ ਗਏ, ਇਹ ਇਹ ਕਰਨਗੇ ਕਹਿੰਦੇ ਖੇਤੀ ਹੁਣ।
ਕਹਿੰਦਾ ਮੂਰਖ ਇੱਕ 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 ਬੰਦੇ ਨੇ ਬਾਤ ਸੁਣਾਈ, ਕਹਿੰਦਾ ਵੀ ਜਿਹੜੇ ਤਾਰਾਂ ਵੱਢਣ ਆ ਮੋਟਰਾਂ ਗੀਆਂ, ਕਹਿੰਦਾ ਮੂਰਖ ਹੈ, ਰਾਤ ਨੂੰ ਆਵਾਂ ਆਪ ਹੀ ਕਿਤੇ ਗਿਰਜੇ ਟੱਕ, ਕਹਿੰਦਾ ਦਿਨ ਮਾਓ ਕੋਈ ਨਹੀਂ, ਕਹਿੰਦਾ ਪੁੱਛ ਦਿਖਦੇ ਨਹੀਂ।
ਹੂੰ ਹੂੰ ਆ ਦਿਨੇ ਵੀ ਸੁਣਨੀ ਪਿਆ ਹੁੰਦਾ। ਹਾਂ ਬਿਲਕੁਲ, ਹਾਂ ਸਹੀ ਗੱਲ ਹੈ।
ਬਈ ਪੰਜਾਬ ਮਾ ਨਾ ਇੱਕ ਹੋਰ ਚੀਜ਼ ਹੋ ਗਈ ਆਪਣਾ ਪੰਜਾਬ, ਉਹ ਤਾਂ ਨਾ ਵੀ ਸਾਂਝ ਹੈ ਨੀ ਪਿੰਡਾਂ ਬੰਦਾ ਕੋਈ ਉੱਪਰ ਆਇਆ, ਦਸ ਬੰਦੇ ਬੈਠੇ ਦੇਖ ਰਹੇ ਆ, ਉਹ ਕਹਿੰਦਾ ਵੀ ਇੱਥੇ ਤਾਂ ਗੜਬੜ ਹੈ।
ਹੂੰ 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 ਹੂੰ
ਬੰਦੇ ਨੂੰ ਬੰਦਾ ਮਾਰ ਕੇ ਚਲੇ ਪਤਾ ਨਹੀਂ ਲੱਗਦਾ, ਪਿੰਡ ਅੰਦਰ ਸੁਣਨਾ ਆਪਣਾ ਤਾਂ ਮੈਂ ਕਹਿੰਦਾ ਸਾਲਾ ਉਹ ਮਿਟ ਗਿਆ ਸਾਰਾ ਕੁਛ।
ਨਹੀਂ ਪਤਾ ਲੱਗਦਾ, ਸਹੀ ਗੱਲ ਹੈ। ਬਿਲਕੁਲ ਬਿਲਕੁਲ।
ਇਹ ਹੋਰ ਰੁਝਾਨ ਚੱਲ ਪਿਆ, ਫਲਾਣੇ ਪਿੰਡ ਮੈਂ ਝੀਲ ਬਣ ਗਈ, ਫਲਾਣਾ ਪਿੰਡ ਚੰਡੀਗੜ੍ਹ ਬਣ ਗਿਆ।
ਠੀਕ ਪੂਲ ਬਣਾਈ ਆ, ਹਾਂ, ਪਿੰਡ ਨਹੀਂ ਬਣਾਇਆ ਉਹਨੂੰ।
ਮੈਂ ਕਿਹਾ ਪਿੰਡ ਤਾਂ ਰਿਹਾ ਨਹੀਂ, ਦੱਸੋ। ਅੱਛਾ, ਸਾਨੂੰ ਲੱਗਦਾ ਵੀ ਹੱਲ ਕਿਆ ਵੀ ਇਹ ਜਿਹੜੇ ਆਪਾਂ ਇਹ ਸਾਰੇ ਕਾਸੇ ਦਾ?
ਦੇਖੋ ਹੱਲ ਬਾਈ ਜੀ ਮੇਨ ਮੈਨੂੰ ਤਾਂ ਇਹੀ ਲੱਗਦਾ ਕਿ ਹੱਲ ਜਿਹੜਾ ਆਪਣੇ ਰੂਟ ਨਾਲ ਜੁੜਨਾ ਪੈਣਾ, ਜੜ੍ਹਾਂ ਨਾਲ ਜੁੜਨਾ ਪੈਣਾ, ਆਪਣੇ ਜਿਹੜੇ ਦਾਦੇ ਪੜਦਾਦੇ ਆ ਉਹਨਾਂ ਨੂੰ ਫੋਲੋ ਕਰਨਾ ਪੈਣਾ, ਉਹ ਕੀ ਕਰਦੇ ਸੀ, ਕਿਵੇਂ ਖੇਤੀ ਕਰਦੇ ਸੀਗੇ, ਉਹਨਾਂ ਨਾਲ ਜੁੜਨਾ ਪੈਣਾ।
ਹੂੰ
ਆਪਣੀਆਂ ਲੋੜਾਂ ਆਪਣੇ ਆਪ ਪੂਰੀਆਂ ਕਰਨ ਦੀ ਕੋਸ਼ਿਸ਼ ਵੱਧ ਤੋਂ ਵੱਧ ਕਰਨੀ ਚਾਹੀਦੀ ਹੈ, ਡਿਪੈਂਡੈਂਸੀ ਘੱਟ ਹੋਣੀ ਚਾਹੀਦੀ ਹੈ।
ਹੂੰ
ਇਹੀ ਹੱਲ ਮੈਨੂੰ ਲੱਗਦਾ ਹੈਗਾ, ਪਰ ਲੋਕ ਮੁੜ ਹੀ ਨਹੀਂ ਰਹੇ ਹੈਗੇ, ਬਰਗਰ ਪੀਜ਼ਿਆਂ 'ਤੇ ਡਿਪੈਂਡ ਹੋ ਗਏ ਜੀ।
ਹਮਾਰੇ ਹਮਾਰੇ ਇਲਾਕੇ ਬਾਅਦ ਦੇ ਵਿੱਚ ਤੇ ਤਾਂ ਮੋਹਾਲੀ ਜ਼ਿਲ੍ਹਾ ਸਾਰਾ ਜ਼ਮੀਨ ਵੇਚ ਗਿਆ।
ਹੂੰ ਹੂੰ
ਉੱਥੇ ਨਾਅਰੇ ਲਾਉਂਦੇ ਰਹੇ, ਸਾਡੀ ਪੈਲੀ ਪੈਰ ਪੈ ਗਿਆ ਦਿੱਲੀ, ਇਹ ਨਹੀਂ ਅਸੀਂ ਵੱਢਾਂਗੇ। ਪਤਾ ਨਹੀਂ ਕਿੱਥੇ ਉਹ ਗੰਡਾਸਾ ਜਿੱਥੇ ਵੱਢਣਾ ਤਾਂ ਇਹ ਤਾਂ ਆਪਣਾ ਸਿਰ ਮੂੰਹ ਵਢਾਈ ਫਿਰ ਰਹੇ ਸਾਰਾ ਕਾਰਪੋਰੇਟਾਂ 'ਤੇ, ਸਾਰੀ ਜ਼ਮੀਨ ਵੇਚਤੀ ਬਾਈ।
ਹੂੰ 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 ਸਹੀ ਗੱਲ ਹੈ। ਹੂੰ
ਤੇ ਵੀਡੀਓ ਆ ਰਹੀ ਕਿ ਹਮਾਰੀ ਜ਼ਮੀਨ ਵਿਕੀ ਵੀ ਹਮੇਸ਼ਾ ਜਾਂਦੇ ਆ। ਦੇਖੋ ਬੰਦੇ ਕਹਿ ਰਹੇ ਹੈ।
ਬਾਈ ਜੀ ਤੁਸੀਂ ਨਾ ਜਿਹੜਾ ਬੰਦਾ ਜ਼ਮੀਨ ਰੱਖੇ ਨਾ ਅੱਜ ਦੀ ਟਾਈਮ ਦੇ ਵਿੱਚ, ਮਤਲਬ ਕਿਸੇ ਟਾਈਮ ਨੂੰ ਮੇਬੀ ਮੇਰੀ ਏਜ ਤੋਂ ਬਾਅਦ ਆਵੇ ਉਹ ਟਾਈਮ ਆ, ਕਿਸੇ ਟਾਈਮ ਮਿੱਟੀ ਵਿਕੂਗੀ, ਕਹਿਣਗੇ ਬਾਈ ਦਸ ਕਿੱਲੋ ਮਿੱਟੀ ਹੈਗੀ ਹੈ ਬਾਈ, ਪ- ਪੌਸ਼ਟਿਕ ਮਿੱਟੀ ਹੈਗੀ ਹੈ, ਫਰਟਾਈਲ ਮਿੱਟੀ ਹੈਗੀ ਹੈ, ਦਸ ਕਿੱਲੋ ਚਾਹੀਦੀ ਹੈ, ਮਿਲ ਜੂਗੀ ਬਾਈ, ਕੀ ਰੇਟ ਦੇਵੋਗੇ?
ਹੂੰ
ਇਹ ਟਾਈਮ ਆਊਗਾ, ਜਿਹੜਾ ਬੰਦਾ ਆਪਦੀ ਜ਼ਮੀਨ ਸਾਂਭ ਗਿਆ, ਆਪਦੇ ਜੜ੍ਹਾਂ ਨਾਲ ਜੁੜਿਆ ਰਹਿ ਗਿਆ, ਉਹੀ ਬਚੂਗਾ। ਮੈਨੂੰ ਨੀ ਲੱਗਦਾ ਕਿ ਹੋਰ ਕੋਈ ਇਹਦਾ ਹੱਲ ਹੈਗਾ। ਤੇ ਉੱਤੋਂ ਦੇਖੋ ਸਰਕਾਰ ਹੈ, ਨਾਮ ਰੱਖਿਆ ਹੋਇਆ ਗ੍ਰੀਨ ਫੀਲਡ ਹਾਈਵੇ। ਨਾਮ ਤੋਂ ਐਂ ਲੱਗਦਾ ਨਾ ਵੀ ਪਤਾ ਨਹੀਂ ਗ੍ਰੀਨ ਫੀਲਡ ਦਾ ਮਤਲਬ ਵੀ ਪਤਾ ਨਹੀਂ ਕਿ ਜੰਗਲ ਉਸਾਰਨਗੇ ਕੀ ਕਰਨਗੇ, ਤੇ ਤੇ ਉਹ ਗ੍ਰੀਨ ਫੀਲਡ ਦਾ ਮਤਲਬ ਹੈ ਕਿ ਵਾਹਣਾ ਖੇਤ ਤਬਾਹ ਕਰਕੇ ਉਹਦੇ ਵਿੱਚ ਦੀ ਨਵਾਂ ਹਾਈਵੇ ਕੱਢਣਾ, ਪੁਰਾਣੇ ਨੂੰ ਚੌੜਾ ਨਹੀਂ ਕਰਨਾ, ਨਵਾਂ ਕੱਢਣਾ ਹਾਈਵੇ।
ਹੂੰ ਕੀ ਹੈ ਤਬਾਹ ਕਰਨੇ ਆ ਖੇਤ ਤਬਾਹ ਕਰਕੇ, ਹੂੰ
ਫਿਰ ਪੁਰਾਣੀਆਂ ਸੜਕਾਂ ਚੌੜੀਆਂ ਹੋ ਰਹੀਆਂ, ਉਹਦੇ ਚਾਰ ਦੋ ਦੋਨੇ ਪਾਸੇ ਦਰਖਤ ਆ ਬਹੁਤ ਵੱਡੇ ਵੱਡੇ।
ਲੜਾ ਰਹੇ।
ਕੰਟਰੈਕਟ ਕਿਹੜੇ ਬੇਸ ਤੇ ਹੁੰਦੇ ਆ? ਤੁਸੀਂ ਯਾਰ ਇੱਕ ਪਾਸੋਂ ਚੌੜੀ ਕਰ ਲਓ ਉਹਨੂੰ, ਇੱਕ ਪਾਸੇ ਵਾਲੇ ਦਰਖਤ ਤਾਂ ਖੜੇ ਰਹਿਣ ਦਿਓ, ਦੋਨੇ ਪਾਸੇ ਚੌੜੀ ਹੋ ਰਹੀ ਹੈ, ਦੋਨੇ ਪਾਸੋਂ ਦਰਖਤ ਕੱਟੇ ਜਾ ਰਹੇ, ਕੋਈ ਰਹਿਮ ਨਹੀਂ ਹੈਗਾ।
ਹੂੰ ਬਈ
ਹੁਣ ਚਾਰ ਸੌ ਕਿੱਲਾ ਹੈਦਰਾਬਾਦ ਦੇ ਵਿੱਚ ਨਿਊਜ਼ ਚੱਲ ਰਹੀ ਸੀ ਕੱਲ੍ਹ ਦੀ, ਉਹ ਖਾਲੀ ਕੀਤਾ ਜਾ ਰਿਹਾ, I T park ਬਣਾਉਣਾ।
ਬਈ ਇਸ ਤਰ੍ਹਾਂ ਲੱਗਦਾ ਵੀ ਅਸਲ ਵਿੱਚ ਜਿਹੜਾ ਆਪਣਾ ਇਹ ਦਾਅਵਾ ਵੀ ਆਪਾਂ ਬਾਣੀ ਨੂੰ ਮੰਨਦੇ ਹਾਂ, ਆਪਾਂ ਗੁਰੂ ਕੇ ਸਿੱਖ ਹਾਂ, ਝੂਠ ਨਹੀਂ ਹੈਗਾ ਇਹ।
ਹੂੰ
ਆਪਾਂ ਤਾਂ ਦਿਨ ਰਾਤ ਜ਼ਹਿਰ ਪਾ ਰਹੇ ਪਾਣੀ ਮਾ, ਮਿੱਟੀ ਮਾ, ਫਿਰ ਇਹ ਉਹ ਫਿਰ ਕਿਸ ਤਰ੍ਹਾਂ ਹੋਇਆ?
ਤੇ ਹੋਰ ਕੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮੈਂ ਤਾਂ ਆਪਾਂ ਕਹਿੰਦੇ ਆ, ਤੇ ਸ਼ਾਮ ਨੂੰ ਜਾ ਕੇ ਪਰਾਲੀ ਨੂੰ ਅੱਗ ਲਾ ਦਿੰਦੇ ਆ।
ਉਹ ਤਾਂ ਖਤਮ ਕਰ, ਫਿਰ ਉਹ ਤਾਂ ਸਾਰਾ ਸੁ ਪਖੰਡੇ ਹੋਇਆ,
ਗੁਰਦੁਆਰਾ ਸਾਹਿਬ ਨਾ ਜਾਓ ਫਿਰ ਉਹਦਾ ਕੀ ਫਾਇਦਾ, ਮੈਂ ਟਕਭੰਜ ਕਰਨ ਦਾ ਕੀ ਫਾਇਦਾ।
ਡਰਾਮਾ ਕਰ ਰਹੇ। ਚਲੋ ਥਮੇ ਬਹੁਤ ਵਧੀਆ, ਜਿਹੜੇ ਕੋਈ ਕਹਿੰਦਾ ਕੋਈ ਹਰਿਓ ਬੂਟ ਰਹੇ ਉਹਦੀ ਗੁਰਬਾਣੀ ਦੇ ਵਿੱਚ ਮਹਾਰਾਜ ਨੇ ਲਿਖਿਆ।
ਹੂੰ
ਇਹ ਲੈ ਵੀ ਬਾਈ ਇਹਨਾਂ ਦਾ ਸਰਾਂ ਪਿੰਡ ਹੈ, ਫਰੀਦਕੋਟ ਕੇ ਨੇੜੇ ਬਾਈ ਉਹ
ਇਹ ਫਰੀਦਕੋਟ ਜ਼ਿਲ੍ਹੇ 'ਚ ਪੈ ਜਾਂਦਾ, ਕੋਟਕਪੂਰੇ ਤੋਂ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਪਿੰਡ ਸਾਡਾ ਸਰਾਵਾਂ। ਜਦੋਂ ਆਪਾਂ ਬਰਗਾੜੀ ਤੋਂ ਬ- ਬਠਿੰਡੇ ਤੋਂ ਬਰਗਾੜੀ ਲੰਘ ਕੇ ਜਾਂਦੇ ਹਾਂ ਤਾਂ ਉਹ ਤੋਂ ਖੱਬੇ ਪਾਸੇ ਡੇਢ ਕਿਲੋਮੀਟਰ ਪਿੱਛੇ ਹਟਵਾਂ ਪਿੰਡ ਆ ਸਾਡਾ ਬਰਗਾੜੀ, ਕੋਟਕਪੂਰਾ ਜੈਤੋ ਦੇ ਬਿਲਕੁਲ ਸੈਂਟਰ 'ਚ ਪੈ ਜਾਂਦਾ।
ਉਧਰ ਤੇ ਲੈ ਮੁੱਦਕੀ ਵੀ ਸਾਰੇ ਨੇੜੇ ਹੀ ਹੈ।
ਮੁੱਦਕੀ ਫਰੀਦਕੋਟ ਤੋਂ ਥੋੜ੍ਹਾ ਜਿਹਾ ਅੱਗੇ ਰਹਿ ਗਿਆ ਸਾਡਾ, ਇਹ ਫਰੀ ਬਠਿੰਡੇ ਵਾਲੀ ਸਾਈਡ ਨੂੰ ਰਹਿ ਗਿਆ ਜੀ।
ਥਾਰੇ ਗੈਲ ਥਾਰੇ ਜੀਵਨ ਬੀਬੀ ਵੀ ਹੋਆ ਜੀਵਨ ਸਾਥਣ। ਅੱਜ ਅੱਜ ਤਾਂ ਖੈਰ ਉਹ ਨਹੀਂ ਆਏ।
ਬਿਲਕੁਲ ਬਿਲਕੁਲ, ਮੇਰੇ ਵਾਈਫ ਹੈ, ਉਹ ਨਾਲ ਹੀ ਹੁੰਦੇ ਆ ਮੇਰੇ।
ਲੈ ਵੀ ਬਾਈ ਨੇ ਇਹੋ ਜਿਹੇ ਜਿਹੜੇ ਬੰਦੇ ਜੰਗ ਕਾ ਹਿੱਸਾ ਹੈ ਆਪਾਂ ਇਸ ਟਾਈਮ, ਜਿਹੜੀ ਖਾਣੇ ਦੀ ਜੰਗ ਚੱਲ ਰਹੀ ਹੈ ਬਾਜ਼ਾਰ ਪੂਰੇ ਯੂਨੀਵਰਸਿਟੀ ਕੇ ਸ਼ੁਰੂ ਹੋ ਜਾਓ ਰਾਜਪੁਰੇ ਤੱਕ, ਮੈਂ ਕਹਿੰਦਾ ਵੀ ਕੋਈ ਹਰ ਪੰਜ ਕਿਲੋਮੀਟਰ ਬਾਅਦ ਉਹਨਾਂ ਨੇ ਬਾਜ਼ਾਰ ਖੋਲ੍ਹ ਤਿਆ ਵੀ ਤੂੰ ਭੱਜ ਹੀ ਨਹੀਂ ਸਕਦਾ।
ਹਾਂਜੀ। ਹੂੰ ਬਿਲਕੁਲ ਬਿਲਕੁਲ। ਹੂੰ
ਤੇ ਜਿਹੜੇ ਨੇ ਇੱਕ ਵਾਰ ਖਾ ਲਿਆ, ਕਹਿੰਦਾ ਮੈਂ ਕਿਤੇ ਬੈਠਾ ਦਾ, ਉਹ ਬੰਦੇ ਮੇਰੇ ਗਲ ਪੈ ਗਏ, ਕਹਿੰਦਾ ਬਰਗਰ ਫਲਾਣਾ ਢਮਕਾਣਾ, ਕਹਿੰਦਾ ਯਾਰ ਆਪਣਾ ਪੰਜਾਬੀ ਬੰਦਾ।
ਹੂੰ
ਤੇ ਮੈਂ ਕਿਹਾ ਚੱਲ ਯਾਰ ਅੱਜ ਲਿਆ ਬਾਈ, ਉਹ ਬਰਗਰ ਲੈ ਕੇ ਆਇਆ, ਦੇਖ ਲੈ ਕਿੰਨੀ ਉਮਰ ਹੋ ਗਈ, ਬਰਗਰ ਮੈਂ ਖਾਇਆ, ਉਹਦੇ ਮੈਂ ਉਹਨਾਂ ਨੇ ਪਾਏ ਵੇ ਸਾਰੇ ਕੈਮੀਕਲ, ਉਹ ਜੇ ਮੈਂ ਖਾਇਆ ਮੇਰਾ ਜੀ ਕਰੇ ਹੋਰ ਲੈ ਕੇ ਆਓ।
ਹੂੰ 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 ਪ੍ਰੀਜ਼ਰਵੇਟਿਵ ਹੁੰਦੇ ਬਲ।
ਜਿਹੜੇ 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 ਨਿਆਣੇ ਹੈ ਨਾ, ਮੇਰੇ ਰਿਸ਼ਤੇਦਾਰਾਂ ਮਾ ਤੇ ਇੱਕ ਮੁੰਡਾ ਪੜ੍ਹਨ ਆਏ ਕਰੇ, ਰੋਜ਼ ਸੌ ਰੁਪਈਆ ਲੈ ਕੇ ਬਰਗਰ ਖਾਇਆ ਕਰੇ।
ਹੂੰ ਹੂੰ
ਉਸਕੀ ਦਾਦੀ ਕਹਾ ਵੀ ਪੁੱਤ ਵੀ ਸੰਤਰੇ ਖਾ ਲੈ ਜਾਂ ਜੂਸ ਪੀ ਲੈ ਜਾਂ ਕੋਈ ਫਲ ਖਾ ਲੈ।
ਹੂੰ ਹੂੰ ਹੂੰ
ਉਸਕੀ ਮਾਂ ਕਹਿ ਰਹੀ ਮੇਰੇ ਛੋਕਰੇ ਨੂੰ ਭੁੱਖਾ ਮਾਰੇਗੀ ਤੂੰ, ਬਰਗਰ ਖਾ ਲਿਆ ਕਰ ਰੋਜ਼, ਕਿਉਂਕਿ ਉਹਦੇ ਅੰਦਰੋਂ ਕੈਮੀਕਲ ਤਾਂ ਉਹ।
ਹੂੰ ਬਿਲਕੁਲ ਬਿਲਕੁਲ। ਉਹਦੇ 'ਚ ਈ ਤਿੰਨ ਸੌ ਪੰਜ ਵਰਗੇ ਇਹੋ ਜਿਹੇ ਪ੍ਰੀਜ਼ਰਵੇਟਿਵ ਪਾਏ ਜਾਂਦੇ ਜਿਹੜੇ ਹੈਬਿਟ ਮੇਕਿੰਗ ਹੁੰਦੀ ਹੈ ਕਰਦੇ ਆ, ਮਤਲਬ ਉਹੀ ਦਿਲ ਕਰਦਾ, ਕ੍ਰੇਵਿੰਗ ਕਰਾਉਂਦੇ, ਕ੍ਰੇਵਿੰਗ ਕਰ ਬਿਲਕੁਲ ਕਰਦਾ।
ਹਾਂ ਮੇਰਾ ਮੈਂ ਕਹਿ ਰਿਹਾ ਲੈ ਕੇ ਆ ਵੀ ਦੁਬਾਰਾ ਲਿਆ।
ਆਪਾਂ ਖਾ ਲਿਆ ਟੇਸਟ, ਲੇਜ਼ ਖਾ ਲਓ ਤੁਸੀਂ ਤਾਂ ਜੀ ਕਰੂ।
ਮੈਂ ਪਹਿਲਾਂ ਸ਼ਾਇਦ ਬਾਤ ਕਰ ਰਿਹਾ ਤਾ ਵੀ ਉਹ ਕਹਿੰਦੇ ਨਿਆਣੇ ਪੰਜੀਰੀ ਨਹੀਂ ਖਾਣੀ, ਬਰ ਕਹਿੰਦਾ ਬਰਗਰ ਖਾਣਾ, ਖੋਆ ਨਹੀਂ ਖਾਣਾ।
ਹੂੰ ਬਿਲਕੁਲ ਐਵੇਂ ਹੀ ਐਵੇਂ ਹੀ ਹੈ। ਹੂੰ ਇਹੀ ਇਹੀ ਤਾਂ ਫਿਰ ਤਰਾਸਦੀ ਹੈ।
ਕਹਿੰਦੇ ਮੈਂ ਕਿਹਾ
ਹੁਣ ਦੇਖੋ ਹਾਈਵੇ ਨਿਕਲ ਰਹੇ ਹੈ, ਹਾਈਵੇ ਦੇ ਤੀਹ ਤੀਹ ਚਾਲੀ ਚਾਲੀ ਕਿਲੋਮੀਟਰ ਦੇ ਕੱਟ ਹੋਣਗੇ ਤੇ ਕੱਟ ਵੀ ਉੱਥੇ ਹੋਣਗੇ ਜਿੱਥੇ ਉਹਨਾਂ ਦੇ ਆਪਦੇ ਆਊਟਲੈਟ ਹੈ।
ਹਾਂ ਹਾਂ ਸਾਰੇ ਕਿਤੇ ਭੱਜ ਭੱਜ ਨਹੀਂ ਸਕਦੇ।
ਮਤਲਬ ਹੀ ਨਹੀਂ ਤੁਸੀਂ ਹੋਰ ਢਾਬਾ ਵਗੈਰਾ ਮਿਲ ਜੇ ਕੁਛ, ਭੱਜ ਹੀ ਨਹੀਂ ਸਕਦੇ ਕਿਸੇ ਪਾਸੇ।
ਮੈਂ ਬਾਈ ਪਿੱਛੇ ਰਾਜਸਥਾਨ ਮੈਂ ਗਏ, ਉੱਥੇ ਇਹਨਾਂ ਨੇ ਬਣਾਇਆ ਵੇ, ਕਹਿੰਦੇ ਢਾਬੇ ਛੜਾ ਤੇ ਉਹਨਾਂ ਨੇ ਬਣਾਇਆ ਵਾ, ਉੱਥੇ ਜਾਓ ਘੁੰਮ ਕੇ, ਉੱਥੇ ਹੀ ਹੈ ਸਾਰਾ ਕੁਛ।
ਬਿਲਕੁਲ ਤੁਹਾਨੂੰ ਇਨਡਾਇਰੈਕਟਲੀ ਉੱਥੇ ਹੀ ਭੇਜਣਾ ਉਹਨਾਂ ਨੇ।
ਸੋ ਲੈ ਵੀ ਜੰਗ, ਮੈਂ ਜਿਸ ਤਰ੍ਹਾਂ ਪਹਿਲਾਂ ਕਿਹਾ ਤਾਂ ਜੰਗ ਤਾਂ ਘਰਾਂ ਪਹੁੰਚ ਚੁੱਕੀ ਹੈ ਤੇ ਨਿਆਣੇ ਥਾਰੇ ਜਿਹੜੇ ਹੈ ਦੁਸ਼ਮਣ ਕਨੀ ਖੜ ਕੇ ਜਾ ਕੇ, ਸਾਰੀ ਨਵੀਂ ਪੀੜ੍ਹੀ ਹੈ, ਬੁਰਾ ਹਾਲ ਹੈ।
ਹੂੰ ਬਿਲਕੁਲ।
ਸੋ ਰੱਬ ਬਚਾਵੇ ਮੈਨੂੰ, ਹਮੇ ਪਵਨ ਗੁਰੂ ਪਾਣੀ ਪੀਤਾ ਕਿ ਨਹੀਂ ਮੁੜਿਆ ਮੈਂ। ਸੋ ਬਾਈ ਨੇ ਜਿਹੜਾ ਸਮਾਨ ਵੇਚ ਰਹੇ ਹੈ, ਤੇ ਤੇਲ ਕਿਸ ਤਰ੍ਹਾਂ ਬਾਈ ਦੱਸਿਆ ਤਾਂ
ਤੇਲ ਆਪਾਂ ਇੱਥੇ ਜਿਹੜਾ ਦੋ ਸੌ ਅੱਸੀ ਰੁਪਏ ਲੀਟਰ ਵੇਚ ਰਹੇ ਹਾਂ, ਵੈਸੇ ਜਨਰਲ ਰੇਟ ਆਪਾਂ ਤਿੰਨ ਸੌ ਚਾਲੀ ਤਿੰਨ ਸੌ ਪੰਜਾਹ ਦੇ ਆਸ-ਪਾਸ। ਇਹ ਕੱਚੀ ਘਾਣੀ ਦਾ ਹੁੰਦਾ ਜੀ।
ਦਸ ਦਸ ਲੱਖ ਕੀ ਕਾਰ, ਪੰਜਾਹ ਪੰਜਾਹ ਲੱਖ ਦਾ ਮਕਾਨ ਹੈ, ਨਾ ਤਾਂ ਕਦੇ ਕਿਤਾਬ ਮਹਿੰਗੀ ਹੋਆ ਨਾ ਕਦੇ ਸਮਾਨ ਨਾਲੇ ਕੋਈ, ਫਿਰ ਡਾਕਟਰ ਨੂੰ ਦੇਣਾ ਪੈਂਦਾ ਬਿੱਲ ਪੰਜ ਪੰਜ ਲੱਖ ਦਾ।
ਹੂੰ ਬਿਲਕੁਲ। ਹੂੰ ਉੱਥੇ ਤਾਂ ਬਾਰਗੇਨਿੰਗ ਨਹੀਂ ਕਰਦੇ ਆਪਣੇ ਲੋਕ।
ਨਾ ਉੱਥੇ ਨਹੀਂ ਕਹਿ ਨਹੀਂ ਸਕਦਾ, ਉੱਥੇ ਨਹੀਂ ਕਹਿੰਦਾ ਘੱਟ ਕਰ ਡਾਕਟਰ ਨੂੰ, ਮਹਾਰਾਜ ਕਿਤੇ ਵੀ ਨਹੀਂ ਸ਼ਰਾਬ ਪੀਣ ਕੇ ਕਹਿੰਦਾ ਵੀ ਘੱਟ ਕਰ, ਇਹ ਚਾਹੁੰਦਾ ਹੈ।
ਹੂੰ ਨਾ ਮਾਲ 'ਚ ਜਾ ਕੇ ਕਰਨ। ਹਾਂ। ਹੂੰ
ਸੋ ਇਹ ਸਮਾਨ ਲੈ ਕਰੋ ਤੇ ਇਹਨਾਂ ਬਾਈਆਂ ਨੂੰ ਵੀ ਲਗਾ ਔਰ ਤੁਹਾਨੂੰ ਵੀ ਵਧੀਆ ਖਾਣੇ ਨੂੰ ਮਿਲਿਆ। ਸੋ ਜਿਨ੍ਹਾਂ ਨੇ ਮੈਨੂੰ ਸੁਣਿਆ ਥਾਰਾ ਸਾਰਿਆਂ ਦਾ ਬਹੁਤ ਧੰਨਵਾਦ। ਠੀਕ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
thank you by. ਸਤਿ ਸ਼੍ਰੀ।